ਬਾਦਲ ਸਾਹਿਬ ਜੇ ਤੁਹਾਡੇ ਸਾਹਮਣੇ ਆਉਣ ਫਿਰ ਤੁਸੀਂ ਕੀ ਕਹੋਗੇ ਉਹਨਾਂ ਨੂੰ, ਕਿਸ ਤਰੀਕੇ ਦੇ ਨਾਲ? ਜੇ
ਉਹਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ, ਵੀ ਸਾਡੇ ਨਾਲ ਇੱਦਾਂ ਕਿਉਂ ਕੀਤਾ ਤੁਸੀਂ?
ਹੂੰ
ਇੱਕ ਸਾਡਾ ਗਰੀਬ ਮਾਰ ਕੀਤੀ ਹੈ। ਜਥੇਦਾਰ ਜੀ ਸਾਰੀ ਉਮਰ ਤੁਹਾਡੇ ਪਿੱਛੇ ਲਾ ਗਏ ਨੇ, ਗਰੀਬੀ ਕੱਟ ਗਏ ਨੇ, ਬਿਮਾਰੀ ਨਾਲ ਵੀ ਝੂਲਦੇ ਰਹੇ ਨੇ। ਤੁਸੀਂ ਸਾਡੇ ਕੋਲ ਪਤਾ ਕਰਨ ਨਹੀਂ ਆਏ, ਭੋਗ ਤੇ ਨਹੀਂ ਆਏ।
ਸੋਚਿਆ ਸੀ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਹੋ ਜਾਊਗਾ, ਆ ਆ ਦਿਨ ਦੇਖਣੇ ਪੈ ਜਾਣਗੇ?
ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਸਾਡੇ ਨਾਲ ਕਿਉਂ ਇੱਦਾਂ ਕੀਤਾ।
ਹੂੰ
ਸਾਨੂੰ ਇਹਨਾਂ ਨੇ ਟਿਕਟ ਦਿੱਤੀ ਸੀ, ਸਾਰੀ ਸਲਾਹ ਨਾਲ ਦਿੱਤੀ ਸੀ, ਸਾਰਿਆਂ ਨੂੰ ਪੁੱਛ ਕੇ ਦਿੱਤੀ ਸੀ, ਪਰ ਸਾਨੂੰ ਇਹਦੇ ਬਾਰੇ ਕੁਛ ਵੀ ਨਹੀਂ ਪਤਾ ਸੀ ਵੀ ਸਾਡੇ ਨਾਲ ਬਾਅਦ ਚ ਦੋ ਚਾਰ ਦਿਨਾਂ ਤੋਂ ਇੱਦਾਂ ਕਰਨਗੇ।
ਹੂੰ
ਪਰ ਮੰਨੜ ਸਾਹਿਬ ਜੀ ਨੇ ਜ਼ਿਆਦਾ ਧੱਕਾ ਕੀਤਾ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਸਾਈਨ ਕਰੋ, ਮੈਂ ਸਾਈਨ ਨਹੀਂ ਕੀਤਾ।
ਹੂੰ ਕਿਉਂ ਹੋਇਆ? ਤੁਸੀਂ ਸੋਚਿਆ ਹੋਣਾ ਵੀ ਇਹ ਹੋਇਆ ਕਿਉਂ, ਕਿਉਂਕਿ ਤੁਸੀਂ ਪਾਰਟੀ ਪ੍ਰਧਾਨ ਨਾਲ ਗੱਲ ਨਹੀਂ ਕੀਤੀ?
ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਕਿਉਂ ਹੋਇਆ। ਬੇਟਾ ਥੋੜਾ ਗੁੱਸੇ ਹੋ ਗਏ ਵੀ ਤੁਸੀਂ ਸਾਡੇ ਨਾਲ ਇੱਦਾਂ ਕਿਉਂ ਕੀਤਾ, ਪਰ ਉਹਨਾਂ ਨੇ ਫਿਰ ਅੱਗੋਂ ਫੋਨ ਰੱਖਤਾ।
ਹੂੰ
ਅਸੀਂ ਕੋਈ ਪਾਰਟੀ ਨਹੀਂ ਬਦਲੀ, ਲੋਕੀ ਬਦਲਦੇ ਆਏ ਨੇ, ਅਸੀਂ ਕੋਈ ਪਾਰਟੀ ਨਹੀਂ ਬਦਲੀ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਰਹੇ ਹਾਂ, ਜੁੜੇ ਰਹੇ ਹਾਂ ਹਮੇਸ਼ਾ ਇਹਨਾਂ ਵਾਸਤੇ।
ਤੁਹਾਡੇ ਹਸਬੈਂਡ ਜੁੜੇ ਰਹੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਜਥੇਦਾਰ ਪ੍ਰੀਤਮ ਸਿੰਘ।
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਜੁੜੇ ਰਹੇ ਨੇ, ਚਾਲੀ ਸਾਲ ਪੰਤਾਲੀ ਸਾਲ ਹੋਣ ਵਾਲੇ ਨੇ।
ਹੂੰ ਹੂੰ
ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਭਿੰਡਰਾਂ ਵਾਲੇ ਦੇ ਨਾਲ ਉਹ ਰਹਿੰਦੇ ਸੀ, ਉਹਨਾਂ ਦੇ ਵੀ ਦੇਖ ਰੇਖ 'ਚ ਰਹਿੰਦੇ ਸੀ। ਸਾਢੇ ਤਿੰਨ ਸਾਲ ਇੱਕ ਜੇਲ੍ਹ ਕੱਟੀ ਉਹਨਾਂ ਨੇ, ਫਿਰ ਡੇਢ ਸਾਲ ਇੱਕ ਕੱਟੀ ਜੇਲ੍ਹ, ਫਿਰ ਉਸ ਤੋਂ ਬਾਅਦ ਘਰੋਂ ਚੱਕ ਕੇ ਲੈ ਗਏ ਸੀ।
ਅੱਛਾ, ਉਸ ਦੌਰ ਦੇ ਵਿੱਚ ਉਹਨਾਂ ਨੂੰ ਚੁੱਕਿਆ ਗਿਆ ਜਦੋਂ ਪੰਜਾਬ ਦੇ ਹਾਲਾਤ ਖਰਾਬ ਸੀ।
ਹਾਂਜੀ, ਭਿੰਡਰਾਂ ਵਾਲੇ ਸੀ, ਉਹਨਾਂ ਨਾਲ ਵੀ ਥੋੜ੍ਹੀ ਇਹਨਾਂ ਦੀ, ਹਾਂਜੀ, ਉਹਨਾਂ ਨਾਲ ਵੀ ਸੀ ਗੱਲਬਾਤ।
ਸੰਤ ਜੀ ਦੇ ਨਾਲ।
ਬੱਚੇ ਬੱਚੇ ਸਾਡੇ ਛੋਟੇ ਸੀ, ਅਸੀਂ ਸੁੱਤੇ ਹੋਏ ਸੀ ਤੇ ਜਦੋਂ ਮੁਹੱਲੇ 'ਚ ਸਾਡੇ ਪੁਲਿਸ ਆਈ, ਸਾਰੀ ਮੁਹੱਲੇ 'ਚ ਦੌੜੀ ਪੁਲਿਸ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਣੇ ਵੀ ਪਤਾ ਨੀ ਕੌਣ ਬਾਹਰ ਆਵਾਜ਼ਾਂ ਬਹੁਤ ਆ ਰਹੀਆਂ ਨੇ।
ਹੂੰ
ਤੇ ਅੱਜ ਸਾਨੂੰ ਨਹੀਂ ਪਤਾ ਸੀ ਵੀ ਸਾਡੇ ਘਰ ਛਾਪਾ ਪਾ ਮਾਰਨਾ ਇਹਨਾਂ ਨੇ, ਸਾਨੂੰ ਬਿਲਕੁਲ ਨਹੀਂ ਪਤਾ ਸੀ।
ਹੂੰ
ਅਸੀਂ ਉਦੋਂ ਵੀ ਗਰੀਬੀ ਹਾਲਾਤ ਵਿੱਚ, ਗਰੀਬੀ ਦੀ ਹਾਲਾਤ ਵਿੱਚ ਸੀ।
ਹੂੰ
ਇੱਥੇ ਹੀ ਰਹਿੰਦੇ ਸੀ। ਚਾਰ ਮੇਰੀਆਂ ਬੇਟੀਆਂ ਸੀ, ਇੱਕ ਬੇਟੀ ਛੇ ਮਹੀਨੇ ਦੀ ਸੀ।
ਹੂੰ
ਉਦੋਂ ਸਾਡੇ ਘਰ ਪੁਲਿਸ ਬੜੀ ਆਈ ਤੇ ਅਸੀਂ ਸਾਨੂੰ ਨਹੀਂ ਪਤਾ ਸੀ ਵੀ ਸਾਡੇ ਅੰਦਰ ਵੜਨਗੇ।
ਅੱਛਾ, ਸਵੇਰੇ ਚਾਰ ਵਜੇ ਆਈ।
ਸਵੇਰੇ ਚਾਰ ਵਜੇ ਉਦੋਂ ਅਸੀਂ ਲੇਟੇ ਸੀ, ਬੱਚੇ ਛੋਟੇ ਸੀ, ਅਸੀਂ ਸੁੱਤੇ ਹੋਏ ਸੀ।
ਹੂੰ
ਇਹਨਾਂ ਨੇ ਸਾਡੇ ਦਰਵਾਜ਼ੇ ਖੁਲ੍ਹਾਏ, ਕੰਧਾਂ ਟੱਪੀਆਂ, ਸਾਰਾ ਕੁਛ ਕੀਤਾ। ਇੱਥੇ ਹੀ ਰਹਿੰਦੇ ਸੀ ਅਸੀਂ, ਬਸਤੀ ਰਹਿੰਦੇ ਸੀ। ਤੇ ਇਹਨਾਂ ਨੂੰ ਫਟਾਫਟ ਚੱਕ ਕੇ ਲੈ ਗਏ। ਜਦੋਂ ਇਹਨਾਂ ਨੂੰ ਚੱਕਿਆ ਤੇ ਅਸੀਂ ਹੈਰਾਨ ਵੀ ਸਾਨੂੰ ਕੋਈ ਸਮਝ ਨਾ ਆਵੇ ਵੀ ਇਹਨਾਂ ਨੂੰ ਕਿਉਂ ਲੈ ਗਏ ਨੇ। ਤਿੰਨ ਮਹੀਨੇ ਇਹਨਾਂ ਨੇ ਸਾਨੂੰ ਦਿਖਾਏ ਹੀ ਨਹੀਂ। ਤਿੰਨ ਮਹੀਨੇ ਬਿਲਕੁਲ ਸਾਨੂੰ ਮੁਲਾਕਾਤ ਹੀ ਨਹੀਂ ਕਰ ਨਹੀਂ, ਤਿੰਨ ਮਹੀਨੇ ਸਾਡੇ ਇਹਨਾਂ ਨੂੰ ਜਲੰ ਜਲੰਧਰ ਜੇਲ੍ਹ 'ਚ।
ਕੋਈ ਮੁਲਾਕਾਤ ਨਹੀਂ। ਕਿੱਥੇ ਰੱਖਿਆ ਗਿਆ ਸੀ ਉਹਨਾਂ ਨੂੰ, ਕਿਹੜੀ ਜੇਲ੍ਹ ਜਾਂ ਕੋਈ ਥਾਣੇ? ਜਦੋਂ ਆਏ ਸੀ ਜ਼ਮਾਨਤ ਤੇ ਉਸ ਵੇਲੇ ਕਿਸ ਤਰੀਕੇ ਦੀ ਕੰਡੀਸ਼ਨ ਸੀ ਉਹਨਾਂ ਦੀ, ਹਾਲਾਤ ਕਿਸ ਤਰੀਕੇ ਦੇ?
ਹਾਂਜੀ, ਉਦੋਂ ਚਾਰ ਕੁ ਦਿਨ ਹੋਏ ਸੀ। ਬਹੁਤ ਮਾੜੀ ਹਾਲਤ ਸੀ, ਬੜੀ ਮਾੜੀ ਹਾਲਤ ਸੀ। ਨਹੁੰ ਲਾਏ ਸੀ ਆ ਸਾਰੇ ਪੈਰਾਂ ਦੇ, ਹੱਥਾਂ ਦੇ।
ਹੱਥਾਂ ਪੈਰਾਂ ਦੇ ਸਾਰੇ ਨਹੁੰ ਉਖਾੜ ਦਿੱਤੇ ਗਏ ਸੀ।
ਹਾਂਜੀ, ਸਾਰੇ ਲਾ ਹਾਂਜੀ, ਸਾਰੇ ਲਾਹ ਤੇ ਸੀ, ਬਿਲਕੁਲ ਲਾਹ ਤੇ ਸੀ।
ਹੂੰ ਉਹ ਦੋ ਚਾਰ ਦਿਨਾਂ ਚ ਤੁਹਾਨੂੰ ਹੋਰ ਕੁਝ ਦੱਸ ਕੇ ਗਏ ਹੋ ਵੀ ਮੇਰੇ ਤੇ ਕੀ ਕੀ ਤਸ਼ੱਦਦ ਹੁੰਦਾ ਰਿਹਾ ਜਾਂ ਮੈਂ?
ਨਹੀਂ, ਉਹ ਦਿਲ ਦੀ ਗੱਲ ਨਹੀਂ ਸਾਨੂੰ ਦੱਸਦੇ ਸੀ, ਵੀ ਘਰ ਨਹੀਂ ਦੱਸਦੇ ਸੀ ਸਾਨੂੰ ਕੁਛ।
ਹੂੰ ਹੂੰ
ਪਾਰਟੀ ਪਿੱਛੇ ਰਹੇ ਨੇ ਸਾਰੀ।
ਹੂੰ ਰੋਣਾ ਆਉਂਦਾ ਹੈ ਅੱਜ ਵੀ ਫਿਰ ਉਹ ਉਹ ਸਭ ਕੁਝ ਯਾਦ ਕਰਕੇ?
ਹਾਂਜੀ, ਉਹਨਾਂ ਨੇ ਪਾਰਟੀ ਪਿੱਛੇ ਬਹੁਤ ਗਰੀਬੀ ਵੀ ਦੇਖੀ, ਪਾਰਟੀ ਸੇਵਾ ਵੀ ਬਹੁਤ ਕੀਤੀ ਹੈ। ਬੱਚੇ ਵੀ ਅਸੀਂ ਗਰੀਬੀ 'ਚ ਪਾਲੇ ਨੇ, ਇਹਨਾਂ ਨੂੰ ਵੀ ਨਹੀਂ ਸੈੱਟ ਕੀਤਾ। ਔਰ ਜਦੋਂ ਉਹਨਾਂ ਨੂੰ ਕੈਂਸਰ ਹੋਇਆ, ਚੰਡੀਗੜ੍ਹ ਸੀ, ਉਦੋਂ ਵੀ ਉਹ ਕਹਿ ਕੇ ਗਏ ਨੇ, ਕਹਿੰਦੇ ਤੁਸੀਂ ਆਪਣੀ ਪਾਰਟੀ ਨਹੀਂ ਛੱਡਣੀ, ਮੈਂ ਭਾਵੇਂ ਰਵਾਂ ਇੱਥੇ ਨਾ ਰਵਾਂ।
ਅੱਛਾ, ਵੀ ਅਕਾਲੀ ਦਲ ਨਹੀਂ ਛੱਡਣਾ।
ਹਾਂਜੀ, ਅਕਾਲੀ ਦਲ ਨਹੀਂ ਹਾਂਜੀ।
ਮੇਰੇ ਤੋਂ ਬਾਅਦ ਵੀ ਅਕਾਲੀ ਦਲ 'ਚ ਹੀ ਰਹਿਣਾ।
ਇਹ ਸਾਡਾ ਉਹਦਾ ਵੀ ਪਤਾ ਕਰਨ ਨਹੀਂ ਆਏ ਸੀ ਸੁਖਬੀਰ ਬਾਦਲ, ਕੋਈ ਨਹੀਂ ਸਾਡੇ ਕੋਲ ਆਇਆ ਸੀ ਚੰਡੀਗੜ੍ਹ।
ਨਹੀਂ ਆਏ?
ਨਹੀਂ ਆਏ। ਭੋਗ ਤੇ ਹਾਂਜੀ, ਕੋਈ ਸ- ਅਸੀਂ ਇਹਨਾਂ ਤੋਂ ਅੱਜ ਤੱਕ ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਨਾ ਇਹਨਾਂ ਨੇ ਸਾਡਾ ਸਾਨੂੰ ਕਦੀ ਪੁੱਛਿਆ।
ਉਹ ਉਦੋਂ ਦੇ ਮੌਜੂਦਾ ਪ੍ਰਧਾਨ ਨਹੀਂ ਆਏ ਤੁਹਾਡੇ? ਇਹ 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 ਗੱਲ ਕਿੰਨੀ ਕੁ ਚੁੱਭ ਰਹੀ ਹੈ ਤੁਹਾਨੂੰ ਬੀਬੀ ਜੀ?
ਬਹੁਤ ਚੁੱਭਦੀ ਸੀ।
ਪਾਰਟੀ ਨੇ ਏਦਾਂ ਕੀਤਾ।
ਹਾਂਜੀ, ਉਹ ਕਹਿੰਦੇ ਵੀ ਸੀ, ਕਹਿੰਦੇ ਮੇਰੇ ਪਾਰਟੀ ਦਾ ਬੰਦਾ ਕੋਈ ਮੈਨੂੰ ਪੁੱਛਣ ਨਹੀਂ ਆਇਆ।
ਹੂੰ
ਅਸੀਂ ਵੀ ਬੋਲਦੇ ਸੀ ਵੀ ਤੁਸੀਂ ਇੰਨੀ ਸੇਵਾ ਕੀਤੀ, ਤੁਹਾਡੇ ਕੋਲ ਕੋਈ ਨਹੀਂ ਆਇਆ।
ਹੂੰ
ਉਹ ਵਿਚਾਰੇ ਕੁਛ ਉਹਨਾਂ ਨੂੰ ਉਹ ਗਮ ਵੀ ਲੈ ਗਏ ਉਹਨਾਂ ਨੂੰ ਪਾਰਟੀ ਕਰਕੇ ਵੀ ਮੈਂ ਇੰਨੀ ਸੇਵਾ ਕੀਤੀ, ਬੱਚੇ ਵੀ ਛੱਡੇ, ਘਰ ਬਾਰ ਛੱਡੇ।
On Air.
ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਹਾਲ ਹੀ ਦੇ ਵਿੱਚ ਲੋਕ ਸਭਾ ਚੋਣ ਨਿਕਲ ਕੇ ਗਈ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀ, ਪਰ ਸਿਰਫ ਇੱਕ ਸੀਟ ਬਠਿੰਡੇ ਵਾਲੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਈ ਆ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਲਮ ਇਹ ਹੈ ਕਿ ਹੁਣ ਜਲੰਧਰ ਪੱਛਮੀ ਦੀ ਜਿਮਨੀ ਚੋਣ ਆ ਗਈ ਹੈ। ਜਿਮਨੀ ਚੋਣ ਦੇ ਲਈ ਬਾਕੀ ਦੀਆਂ ਪਾਰਟੀਆਂ ਦੀ ਤਰ੍ਹਾਂ ਅਕਾਲੀ ਦਲ ਨੇ ਵੀ ਪੂਰੀਆਂ ਤਿਆਰੀਆਂ ਕੀਤੀਆਂ, ਪੂਰੀ ਘੋਖ ਪਰਖ ਕਰਕੇ ਉਮੀਦਵਾਰ ਚੁਣਿਆ ਬੀਬੀ ਸੁਰਜੀਤ ਕੌਰ, ਕਿ ਸਾਡੇ ਵੱਲੋਂ ਬੀਬੀ ਸੁਰਜੀਤ ਕੌਰ ਪਾਰਟੀ ਦੇ ਉਮੀਦਵਾਰ ਹੋਣਗੇ। ਪਰ ਦੋ ਦਿਨ ਪਹਿਲਾਂ ਜਲੰਧਰ ਦੇ ਵਿੱਚ ਹੀ ਅਕਾਲੀ ਦਲ ਦੇ ਇੱਕ ਧੜੇ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ। ਉਸ ਦੇ ਵਿੱਚ ਮੌਜੂਦਾ ਪ੍ਰਧਾਨ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਜਾਂਦੇ ਨੇ ਤੇ ਇਸੇ ਪ੍ਰੈਸ ਕਾਨਫਰੰਸ ਤੋਂ ਬਾਅਦ ਅਕਾਲੀ ਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਇਹ ਫੈਸਲਾ ਲੈਂਦਾ ਹੈ ਕਿ ਜਿਹੜੇ ਸਾਡੇ ਉਮੀਦਵਾਰ ਬੀਬੀ ਸੁਰਜੀਤ ਕੌਰ ਨੇ, ਹੁਣ ਉਹ ਸਾਡੇ ਉਮੀਦਵਾਰ ਇੱਕ ਤਰੀਕੇ ਦੇ ਨਾਲ ਨਹੀਂ ਰਹੇ, ਯਾਨੀ ਕਿ ਸਾਫ਼ ਤੌਰ ਤੇ ਅਕਾਲੀ ਦਲ ਨੇ ਇਸ ਗੱਲੋਂ ਆਪਣੇ ਹੱਥ ਪਿਛਾਂ ਖਿੱਚ ਲਏ। ਇਸ ਵੇਲੇ ਸੁਰਜੀਤ ਕੌਰ ਹੋਰਾਂ ਨੂੰ ਸਾਥ ਕਿਹਨਾਂ ਦਾ ਮਿਲ ਰਿਹਾ? ਉਹਨਾਂ ਹੀ ਆਗੂਆਂ ਦਾ ਜਿਨ੍ਹਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਕਾਫੀ ਵੱਡੇ ਉਹਨਾਂ ਦੇ ਵਿੱਚ ਨਾਮ ਨੇ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ, ਕਾਫੀ ਵੱਡੇ ਨਾਮ ਨੇ ਇਸ ਧੜੇ ਦੇ ਵਿੱਚ ਵੀ। ਤੇ ਉਹ ਧੜਾ ਹੁਣ ਬੀਬੀ ਜੀ ਦਾ ਸਮਰਥਨ ਕਰ ਰਿਹਾ। ਸਾਡੇ ਨਾਲ ਖੁਦ ਬੀਬੀ ਸੁਰਜੀਤ ਕੌਰ ਜੀ ਨੇ, ਜਲੰਧਰ ਪੱਛਮੀ ਤੋਂ ਉਮੀਦਵਾਰ ਨੇ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ।
ਹਾਂਜੀ, ਸਤਿ ਸ਼੍ਰੀ
ਸੋਚਿਆ ਸੀ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਹੋ ਜਾਊਗਾ, ਆ ਆ ਦਿਨ ਦੇਖਣੇ ਪੈ ਜਾਣਗੇ?
ਨਹੀਂ, ਸਾ- ਸਾਡੀ ਤਾਂ ਕੋਈ ਸੋਚ ਇਦਾਂ ਦੀ ਨਹੀਂ ਹੈਗੀ ਸੀ, ਪਰ ਉਹਨਾਂ ਨੇ ਸਾਡੇ ਨਾਲ ਕੀਤਾ ਇਦਾਂ।
ਹੂੰ
ਸਾਨੂੰ ਸਾਨ- ਸੁਖਬੀਰ ਸਿੰਘ ਬਾਦਲ ਨੇ, ਮੰਨੜ ਸਾਹਿਬ।
ਕਿਹਨਾਂ ਨੇ ਕੀਤਾ ਜੀ?
ਹੂੰ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਨੂੰ ਇੱਦਾਂ ਕਰਨਗੇ।
ਕਿਉਂ ਹੋਇਆ? ਤੁਸੀਂ ਸੋਚਿਆ ਹੋਣਾ ਵੀ ਇਹ ਹੋਇਆ ਕਿਉਂ, ਕਿਉਂਕਿ ਕਿਉਂਕਿ ਇੱਕ ਇੱਥੇ ਹੀ ਤੁਹਾਡੇ ਸ਼ਹਿਰ ਦੇ ਵਿੱਚ ਹੀ ਉਹ ਪ੍ਰੈਸ ਕਾਨਫਰੰਸ ਕਰਦੇ ਨੇ ਆਗੂ, ਉਹਦੇ ਵਿੱਚ ਮੌਜੂਦਾ ਪ੍ਰਧਾਨ ਤੇ ਸਵਾਲ ਉਠਾਏ ਜਾਂਦੇ ਨੇ ਕਿ ਤੁਸੀਂ ਉਸ ਦੇ ਵਿੱਚ ਸੀਗੇ ਤਾਂ ਕਰਕੇ ਪਾਰਟੀ ਨੇ।
ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਕਿਉਂ ਹੋਇਆ।
ਹੂੰ
ਮੈਂ ਉਸ ਤੋਂ ਪਹਿਲਾਂ ਆ ਗਈ ਸੀ, ਬਾਅਦ ਵਿੱਚ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ, ਪਰ ਪਹਿਲਾਂ ਅਸੀਂ ਆ ਗਏ ਸੀ ਮੀਟਿੰਗ ਤੋਂ।
ਹੂੰ ਹੂੰ
ਹੋਰ ਕਿੱਥੇ ਮੀਟਿੰਗ ਸੀ, ਉੱਥੇ ਜਾਣਾ ਸੀ ਅਸੀਂ।
ਹੂੰ ਕਈ ਕਹਿ ਦਿੰਦੇ ਕਿ ਬੀਬੀ ਸੁਰਜੀਤ ਕੌਰ ਹੋਰਾਂ ਨੇ ਆਪ ਹੀ ਅਰੇਂਜਮੈਂਟ ਕਰਾਇਆ ਸੀ ਸਾਰਾ।
ਨਹੀਂ ਨਹੀਂ, ਸਾਡੀ ਮੀਟਿੰਗ ਰੱਖੀ ਸੀ ਗੁਰਦੁਆਰਾ ਛੇਵੀਂ ਪਾਤਸ਼ਾਹੀ, ਉੱਥੇ ਸਾਨੂੰ ਬੁਲਾਇਆ ਸੀ, ਇਹਨਾਂ ਨੂੰ ਵੀ ਬੁਲਾਇਆ ਸੀ, ਬੀਬੀ ਜੀ ਨੂੰ, ਵਡਾਲਾ ਜੀ ਨੂੰ, ਹੋਰ ਵੀ ਬਾਕੀ ਸਾਰੇ ਸੀ।
ਹੂੰ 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 ਹੂੰ
ਇਹ ਸਾਨੂੰ ਕਹਿੰਦੇ ਵੀ ਤੁਸੀਂ ਪਹਿਲਾਂ ਵੀ ਉੱਥੇ ਮੀਟਿੰਗ 'ਤੇ ਬੁਲਾ ਰਹੇ ਸੀ ਸਾਨੂੰ ਪੀਰਦਾਸ, ਅਸੀਂ ਉੱਥੇ ਚਲੇ ਗਏ ਸੀ, ਇਹ ਫਿਰ ਉੱਥੇ ਰਹਿ ਗਏ ਸੀ, ਉਹ ਸਾਡੇ ਪਿੱਛੇ ਹੀ ਆ ਗਏ ਸੀ ਬਾਅਦ 'ਚ।
ਹੂੰ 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 ਤੁਸੀਂ ਸੋਚਿਆ ਤਾਂ ਹੋਣਾ, ਪਰਿਵਾਰ ਨੇ ਬੈਠ ਕੇ ਸੋਚਿਆ ਹੋਣਾ ਵੀ ਐਦਾਂ ਹੋਇਆ ਕਿਉਂ? ਉਹ ਪਾਰਟੀ, ਉਹ ਪ੍ਰਧਾਨ ਪਾਰਟੀ ਦਾ ਜਿਨ੍ਹਾਂ ਨੇ ਤੁਹਾਨੂੰ ਖੜਾ ਕੀਤਾ, ਨਾਮਜ਼ਦਗੀ ਤੁਹਾਡੇ ਫਾਰਮ ਭਰਵਾਏ, ਤੇ ਫਿਰ ਇਸ ਤਰੀਕੇ ਨਾਲ ਪਾਰਟੀ ਵਾਪਸ ਫਿਰ ਕਿਉਂ ਆ ਜੇ ਤੁਸੀਂ ਦੂਸਰੇ ਧੜੇ ਦੇ ਨਾਲ ਜਾਂ ਉਸ ਪ੍ਰੈਸ ਕਾਨਫਰੰਸ ਦਾ ਹਿੱਸਾ ਨਹੀਂ ਸੀ, ਐਦਾਂ ਕਿਉਂ ਹੋਇਆ ਫਿਰ?
ਸਾਨੂੰ ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਸਾਡੇ ਨਾਲ ਕਿਉਂ ਇੱਦਾਂ ਕੀਤਾ।
ਹੂੰ
ਸਾਨੂੰ ਇਹਨਾਂ ਨੇ ਟਿਕਟ ਦਿੱਤੀ ਸੀ, ਸਾਰੀ ਸਲਾਹ ਨਾਲ ਦਿੱਤੀ ਸੀ, ਸਾਰਿਆਂ ਨੂੰ ਪੁੱਛ ਕੇ ਦਿੱਤੀ ਸੀ, ਪਰ ਸਾਨੂੰ ਇਹਦੇ ਬਾਰੇ ਕੁਛ ਵੀ ਨਹੀਂ ਪਤਾ ਸੀ ਵੀ ਸਾਡੇ ਨਾਲ ਬਾਅਦ 'ਚ ਦੋ ਚਾਰ ਦਿਨਾਂ ਤੋਂ ਇੱਦਾਂ ਕਰਨਗੇ।
ਹੂੰ ਹੂੰ
ਪਰ ਮੰਨੜ ਸਾਹਿਬ ਜੀ ਨੇ ਜ਼ਿਆਦਾ ਧੱਕਾ ਕੀਤਾ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਸਾਈਨ ਕਰੋ, ਮੈਂ ਸਾਈਨ ਨਹੀਂ ਕੀਤੇ।
ਹੂੰ ਤੁਸੀਂ ਪਾਰਟੀ ਪ੍ਰਧਾਨ ਨਾਲ ਗੱਲ ਨਹੀਂ ਕੀਤੀ ਫਿਰ?
ਬੇਟੇ ਨੇ ਕੀਤੀ ਸੀ, ਆ ਪਰਸੋਂ ਕਾਨਫਰੰਸ ਹੋਈ ਸੀ ਉੱਥੇ, ਉਹਨਾਂ ਨੇ ਬੇਟੇ ਨੇ ਫੋਨ ਕੀਤਾ ਸੀ।
ਹੂੰ
ਬੇਟਾ ਥੋੜ੍ਹਾ ਗੁੱਸੇ ਹੋ ਗਿਆ ਵੀ ਤੁਸੀਂ ਸਾਡੇ ਨਾਲ ਇੱਦਾਂ ਕਿਉਂ ਕੀਤਾ, ਪਰ ਉਹਨਾਂ ਨੇ ਫਿਰ ਅੱਗੋਂ ਫੋਨ ਰੱਖਤਾ।
ਹੂੰ ਹੂੰ ਪਰਸਨਲੀ ਕੋਸ਼ਿਸ਼ ਨਹੀਂ ਕੀਤੀ ਤੁਸੀਂ ਆਪ ਕੀ ਆਪ?
ਬੇਟਾ ਗੱਲ ਬੇਟਾ ਗੱਲ ਕਰ ਰਿਹਾ ਸੀ, ਉਹਨਾਂ ਨੇ ਫੋਨ ਰੱਖਤਾ, ਪੂਰੀ ਗੱਲ ਨਹੀਂ ਸੁਣੀ ਉਹਨਾਂ ਨੇ।
ਹੂੰ ਹੂੰ ਨਹੀਂ, ਤੁਸੀਂ ਪਰਸਨਲੀ ਕੋਸ਼ਿਸ਼ ਨਹੀਂ ਕੀਤੀ ਕਿ ਚਲੋ ਆਪਾਂ ਜਾ ਕੇ ਪਾਰਟੀ ਪ੍ਰਧਾਨ ਦੇ ਨਾਲ ਮੁਲਾਕਾਤ ਕਰੀਏ, ਪੁੱਛੀਏ, ਸਵਾਲ ਕਰੀਏ ਕਿ ਉਮੀਦਵਾਰ ਬਣਾ ਕੇ ਹੁਣ ਪਾਰਟੀ ਖੁਦ ਪਿੱਛੇ ਕਿਉਂ ਹੋ ਗਈ ਹੈ?
ਹਾਂਜੀ, ਉਹਨਾਂ ਨੇ ਸਾਡੇ ਨਾਲ ਕੀਤਾ ਨਾ, ਅਸੀਂ ਤਾਂ ਉਹਨਾਂ ਨਾਲ ਨਹੀਂ ਕੀਤਾ। ਉਹਨਾਂ ਨੂੰ ਚਾਹੀਦਾ ਵੀ ਉਹ ਸਾਨੂੰ ਦੱਸਣ ਨਾ ਵੀ ਸਾਡੇ ਨਾਲ ਕਿਉਂ ਇੰਨਾ ਵੱਡਾ ਧੋਖਾ ਕੀਤਾ।
ਹੂੰ ਹੂੰ
ਅਸੀਂ ਤਾਂ ਹੁਣ ਦੋ ਤਿੰਨ ਦਿਨ ਹੋ ਗਏ ਪਰੇਸ਼ਾਨ ਹੀ ਰਹਿ ਰਹੇ ਨਾ ਵੀ ਸਾਡੇ ਨਾਲ ਕਿਉਂ ਕੀਤਾ।
ਹੂੰ
ਸਾਡੀ ਤਿਆਰੀ ਵੀ ਹੋਈ ਪਈ ਸਾਰੀ, ਸਾਡੀਆਂ ਮੀਟਿੰਗਾਂ ਵੀ ਹੋ ਰਹੀਆਂ ਨੇ, ਅਸੀਂ ਮੁਹੱਲਿਆਂ ਵਿੱਚ ਵੀ ਜਾ ਰਹੇ ਹਾਂ, ਪਰ ਸਾਨੂੰ ਕੋਈ ਸਮਝ ਨਹੀਂ ਆਈ ਵੀ ਸਾਡੇ ਨਾਲ ਕਿਉਂ ਇਹਨਾਂ ਨੇ ਕੀਤਾ।
ਹੂੰ ਹੂੰ ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਲੱਗਦਾ ਕਿ ਬੀਬੀ ਸੁਰਜੀਤ ਕੌਰ ਵੀ ਉਸੇ ਧੜੇ ਦੇ ਜ਼ਿਆਦਾ ਕਰੀਬ ਨੇ, ਕਿਉਂਕਿ ਬੀਬੀ ਜਗੀਰ ਕੌਰ ਉਹਨਾਂ ਦੇ ਨਾਲ ਦੱਸਿਆ ਜਾਂਦਾ ਕਿ ਤੁਸੀਂ ਬਹੁਤ ਕਰੀਬ ਰਹੇ ਹੋ ਸ਼ੁਰੂ ਤੋਂ ਹੀ, ਕਿਸੇ ਇਹ ਗੱਲ ਕਾਰਨ ਤਾਂ ਨਹੀਂ ਬਣੀ ਕਿਤੇ?
ਨਹੀਂ, ਉਹਨਾਂ ਦੀ ਪਾਰਟੀ ਨਹੀਂ, ਉਹਨਾਂ ਦਾ ਮਸਲਾ ਆਪਣਾ, ਪਾਰਟੀ ਦਾ ਸਾਡਾ ਅਲੱਗ ਸੀ।
ਹੂੰ
ਅਸੀਂ ਇੱਕ ਗਰੀਬ ਪਰਿਵਾਰ ਦੇ, ਅਸੀਂ ਸ਼ੁਰੂ ਤੋਂ ਇਹਨਾਂ ਨਾਲ ਚਾਲੀ ਪੰਤਾਲੀ ਸਾਲ ਹੋ ਗਏ ਰਹਿੰਦੇ ਨੂੰ ਇਹਨਾਂ ਨੂੰ।
ਹੂੰ ਹੂੰ
ਅਸੀਂ ਕੋਈ ਪਾਰਟੀ ਨਹੀਂ ਬਦਲੀ, ਲੋਕੀ ਬਦਲਦੇ ਆਏ ਨੇ, ਅਸੀਂ ਕੋਈ ਪਾਰਟੀ ਨਹੀਂ ਬਦਲੀ।
ਹੂੰ
ਅਸੀਂ ਹਮੇਸ਼ਾ ਇਹਨਾਂ ਦੇ ਨਾਲ ਰਹੇ ਹਾਂ, ਜੁੜੇ ਰਹੇ ਹਾਂ ਹਮੇਸ਼ਾ ਇਹਨਾਂ ਵਾਸਤੇ।
ਅੱਛਾ, ਮੈਂ ਚਲੋ ਸਵਾਲ ਤਾਂ ਮੈਂ ਤੁਹਾਨੂੰ ਹੋਰ ਵੀ ਕਰੂੰਗਾ। ਤੁਸੀਂ ਗੱਲ ਇਹ ਜ਼ਿਕਰ ਕੀਤਾ ਕਿ ਚਾਲੀ ਪੰਤਾਲੀ ਸਾਲ ਤੋਂ ਜੁੜੇ ਰਹੇ ਹੋ, ਤੁਹਾਡੇ ਹਸਬੈਂਡ ਜੁੜੇ ਰਹੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਜਥੇਦਾਰ ਪ੍ਰੀਤਮ ਸਿੰਘ।
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਜੁੜੇ ਰਹੇ ਨੇ, ਚਾਲੀ ਸਾਲ ਪੰਤਾਲੀ ਸਾਲ ਹੋਣ ਵਾਲੇ ਨੇ।
ਹੂੰ ਹੂੰ
ਉਹ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਅਹ ਸਾਰੇ ਨਹੁੰ ਵੀ ਲਾਹ ਤੇ ਸੀ ਉਹਨਾਂ ਦੇ।
ਹੂੰ ਹੂੰ
ਭਿੰਡਰਾਂ ਵਾਲੇ ਦੇ ਨਾਲ ਉਹ ਰਹਿੰਦੇ ਸੀ, ਉਹਨਾਂ ਦੇ ਵੀ ਦੇਖ ਰੇਖ 'ਚ ਰਹਿੰਦੇ ਸੀ।
ਹੂੰ
ਸਾਢੇ ਤਿੰਨ ਸਾਲ ਇੱਕ ਜੇਲ੍ਹ ਕੱਟੀ ਉਹਨਾਂ ਨੇ, ਫਿਰ ਡੇਢ ਸਾਲ ਇੱਕ ਕੱਟੀ ਜੇਲ੍ਹ, ਫਿਰ ਉਸ ਤੋਂ ਬਾਅਦ ਘਰੋਂ ਚੱਕ ਕੇ ਲੈ ਗਏ ਸੀ।
ਹੂੰ
ਵੀ ਪਾਰਟੀ ਵਾਸਤੇ ਸਭ ਕੁਝ ਕਰਦੇ ਆਏ ਨੇ।
ਹੂੰ
ਅਸੀਂ ਤਾਂ ਆਪਣੇ ਵੀ ਬਹੁਤ ਸੇਵਾ ਕੀਤੀ ਪਾਰਟੀ ਵਾਸਤੇ, ਪਰ ਸਾਡਾ ਪਾਰਟੀ ਨੇ ਕੋਈ ਉਹ ਨਹੀਂ ਕੀਤਾ ਨਾ।
ਅੱਛਾ, ਉਸ ਦੌਰ ਦੇ ਵਿੱਚ ਉਹਨਾਂ ਨੂੰ ਚੁੱਕਿਆ ਗਿਆ ਜਦੋਂ ਪੰਜਾਬ ਦੇ ਹਾਲਾਤ ਖਰਾਬ,
ਹਾਂਜੀ, ਭਿੰਡਰਾਂ ਵਾਲੇ ਸੀ, ਉਹਨਾਂ ਨਾਲ ਵੀ ਥੋੜ੍ਹੀ ਇਹਨਾਂ ਦੀ, ਹਾਂਜੀ, ਉਹਨਾਂ ਨਾਲ ਵੀ ਸੀ ਗੱਲਬਾਤ।
ਸੰਤ ਜੀ ਦੇ ਨਾਲ।
ਬੱਚੇ ਬੱਚੇ ਸਾਡੇ ਛੋਟੇ ਸੀ, ਬੇਟੀਆਂ ਸੀ ਚਾਰ, ਇਹ ਛੋਟੀਆਂ ਸੀਗੀਆਂ। ਇੱਕ ਬੇਟੀ ਬਾਅਦ 'ਚ ਜਨਮ ਲਿਆ ਸੀ, ਉਦੋਂ ਜੇਲ੍ਹ 'ਚ ਸੀ ਅਤੇ ਉਸ ਤੋਂ ਬਾਅਦ ਸਾਡੀ,
ਤੁਹਾਨੂੰ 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 ਉਹ ਯਾਦ ਹੈ ਬੀਬੀ ਜੀ, ਉਹ ਉਹ ਦਿਨ ਯਾਦ ਹੈ ਜਦੋਂ ਜਥੇਦਾਰ ਪ੍ਰੀਤਮ ਸਿੰਘ ਹੋਰਾਂ ਨੂੰ ਲੈ ਕੇ ਗਈ ਪੁਲਿਸ, ਜਾਂ ਉਸ ਤੋਂ ਬਾਅਦ ਤੁਹਾਡੀ ਕੋਈ ਮੁਲਾਕਾਤ ਹੋਈ ਹੋਵੇ, ਜਾਂ ਤਸ਼ੱਦਦ ਕਿਸ ਤਰੀਕੇ ਦੇ ਨਾਲ ਕਰਿਆ, ਉਹ ਚੀਜ਼ਾਂ ਨੂੰ ਤੁਸੀਂ ਜੇ ਮੈਂ ਕਹਾਂ ਕਿ ਦੁਬਾਰਾ ਤੁਸੀਂ ਯਾਦ ਕਰਕੇ ਦੱਸ ਸਕਦੇ ਹੋ? ਕਿਉਂਕਿ ਇਸ ਕਰਕੇ ਪੁੱਛ ਰਿਹਾ ਕਿਉਂਕਿ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਬਾਰੇ ਜਾਂ ਜਥੇਦਾਰ ਪ੍ਰੀਤਮ ਸਿੰਘ ਹੋਰਾਂ ਬਾਰੇ ਨਹੀਂ ਪਤਾ।
ਹਾਂਜੀ, ਮੈਂ ਤਾਂ ਇਹੀ ਕਹਾਂਗੀ ਵੀ ਜਿਹੜੀ ਇਹਨਾਂ ਨੇ ਪਾਰਟੀ ਪਿੱਛੇ ਆਪਣੇ ਨਹੁੰ ਵੀ ਕਟਾਏ, ਸਾਰਾ ਸਰੀਰ ਟੈ ਟੈਰੋਗੇਟ ਕੀਤਾ ਇਹਨਾਂ ਨੂੰ, ਬਹੁਤ ਹੀ ਸੰਘਰਸ਼ ਇਹਨਾਂ ਨੇ ਵਿਚਾਰਿਆਂ ਨੇ ਕੀਤਾ।
ਹੂੰ ਹੂੰ ਹੂੰ
ਵੀ ਮੈਂ ਇਹਨਾਂ ਦਾ ਜੋ ਵੀ ਇਹਨਾਂ ਨੇ ਵਿਚਾਰਿਆਂ ਨੇ ਸੇਵਾ ਪਾਰਟੀ ਬਾਰੇ ਕੀਤੀ, ਮੈਂ ਦੱਸ ਨਹੀਂ ਸਕਦੀ।
ਹੂੰ ਮੈਂ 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 ਇਹ ਮੈਂ ਇਹ ਕਹਿ ਰਿਹਾ ਵੀ ਜਦੋਂ ਜਥੇਦਾਰ ਪ੍ਰੀਤਮ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੋਈ, ਉਹ ਤੁਹਾਡੇ ਸਾਹਮਣੇ ਹੋਈ ਜਾਂ ਕਿਸ ਤਰੀਕੇ ਦੇ ਨਾਲ ਹੋਈ, ਉਹ ਥੋੜਾ ਜਿਹਾ ਸਾਨੂੰ ਦੱਸ ਦਿਓ ਕਿ ਪਤਾ ਲੱਗੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ ਸੀ।
ਉਹ ਇੱਕ ਗਰੀਬ ਇਲਾਕੇ ਵੀ ਪਰਿਵਾਰ ਦੇ ਸੀ। ਹਾਂਜੀ ਹਾਂਜੀ, ਸਾਡੇ ਸਾਹਮਣੇ। ਗ੍ਰਿਫਤਾਰੀ ਇਹਨਾਂ ਦੀ ਸਵੇਰੇ ਚਾਰ ਵਜੇ ਤੜਕੇ ਹੋਈ ਸੀ।
ਅੱਛਾ।
ਅਸੀਂ ਸੁੱਤੇ ਹੋਏ ਸੀ ਅਤੇ ਜਦੋਂ ਮੁਹੱਲੇ 'ਚ ਸਾਡੇ ਪੁਲਿਸ ਆਈ, ਸਾਰੀ ਮੁਹੱਲੇ 'ਚ ਦੌੜੀ ਪੁਲਿਸ, ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਣੇ ਵੀ ਪਤਾ ਨਹੀਂ ਕੌਣ ਬਾਹਰ, ਆਵਾਜ਼ਾਂ ਬਹੁਤ ਆ ਰਹੀਆਂ ਨੇ।
ਹੂੰ ਹੂੰ
ਅਤੇ ਅੱਜ ਸਾਨੂੰ ਨਹੀਂ ਪਤਾ ਸੀ ਵੀ ਸਾਡੇ ਘਰ ਛਾਪਾ ਪਾ ਮਾਰਨਾ ਇਹਨਾਂ ਨੇ, ਸਾਨੂੰ ਬਿਲਕੁਲ ਨਹੀਂ ਪਤਾ ਸੀ।
ਹੂੰ
ਅਸੀਂ ਉਦੋਂ ਵੀ ਗਰੀਬੀ ਹਾਲਾਤ ਵਿੱਚ, ਗਰੀਬੀ ਦੀ ਹਾਲਾਤ ਵਿੱਚ ਸੀ।
ਹੂੰ
ਇੱਥੇ ਹੀ ਰਹਿੰਦੇ ਸੀ। ਚਾਰ ਮੇਰੀਆਂ ਬੇਟੀਆਂ ਸੀ, ਇੱਕ ਬੇਟੀ ਛੇ ਮਹੀਨੇ ਦੀ ਸੀ।
ਹੂੰ
ਉਦੋਂ ਸਾਡੇ ਘਰ ਪੁਲਿਸ ਬੜੀ ਆਈ ਅਤੇ ਅਸੀਂ ਸਾਨੂੰ ਨਹੀਂ ਪਤਾ ਸੀ ਵੀ ਸਾਡੇ ਅੰਦਰ ਵੜਨਗੇ।
ਅੱਛਾ, ਸਵੇਰੇ ਚਾਰ ਵਜੇ ਆਈ ਪੁਲਿਸ।
ਸਵੇਰੇ ਚਾਰ ਵਜੇ ਉਦੋਂ ਅਸੀਂ ਲੇਟੇ ਸੀ, ਬੱਚੇ ਛੋਟੇ ਸੀ, ਅਸੀਂ ਸੁੱਤੇ ਹੋਏ ਸੀ।
ਹੂੰ
ਇਹਨਾਂ ਨੇ ਸਾਡੇ ਦਰਵਾਜ਼ੇ ਖੁਲ੍ਹਾਏ, ਕੰਧਾਂ ਟੱਪੀਆਂ, ਸਾਰਾ ਕੁਛ ਕੀਤਾ। ਇੱਥੇ ਹੀ ਰਹਿੰਦੇ ਸੀ ਅਸੀਂ, ਬਸਤੀ ਰਹਿੰਦੇ ਸੀ ਅਤੇ ਇਹਨਾਂ ਨੂੰ ਫਟਾਫਟ ਚੱਕ ਕੇ ਲੈ ਗਈ। ਜਦੋਂ ਇਹਨਾਂ ਨੂੰ ਚੱਕਿਆ ਤਾਂ ਅਸੀਂ ਹੈਰਾਨ ਵੀ ਸਾਨੂੰ ਕੋਈ ਸਮਝ ਨਾ ਆਵੇ ਵੀ ਇਹਨਾਂ ਨੂੰ ਕਿਉਂ ਲੈ ਗਏ ਨੇ। ਤਿੰਨ ਮਹੀਨੇ ਇਹਨਾਂ ਨੇ ਸਾਨੂੰ ਦਿਖਾਏ ਹੀ ਨਹੀਂ। ਤਿੰਨ ਮਹੀਨੇ ਬਿਲਕੁਲ ਸਾਨੂੰ ਮੁਲਾਕਾਤ ਹੀ ਨਹੀਂ ਕਰ ਨਹੀਂ, ਤਿੰਨ ਮਹੀਨੇ ਸਾਡੇ।
ਕੋਈ ਮੁਲਾਕਾਤ ਨਹੀਂ? ਕਿੱਥੇ ਰੱਖਿਆ ਗਿਆ ਸੀ ਉਹਨਾਂ ਨੂੰ, ਕਿਹੜੀ ਜੇਲ੍ਹ ਜਾਂ ਕੋਈ ਥਾਣੇ?
ਇਹਨਾਂ ਨੂੰ ਜਲੰ ਜਲੰਧਰ ਜੇਲ੍ਹ 'ਚ।
ਜਲੰਧਰ ਜੇਲ੍ਹ ਰੱਖਿਆ ਗਿਆ।
ਹਾਂਜੀ, ਜਲੰਧਰ ਜੇਲ੍ਹ 'ਚ ਤਿੰਨ ਸਾਢੇ ਤਿੰਨ ਸਾਲ ਇੱਥੇ ਰਹੇ ਨੇ। ਫਿਰ ਸਾਡੀ ਭਾਣਜੀ ਦਾ ਵਿੱਚੋਂ ਵਿਆਹ ਆ ਗਿਆ ਅਤੇ ਉਹ ਉਹਨਾਂ ਦੀ ਜ਼ਮਾਨਤ ਕਰਾ ਕੇ ਅਸੀਂ ਵਿਆਹ 'ਤੇ ਲਿਆਏ ਸੀ।
ਹੂੰ
ਚਾਰ ਕੁ ਦਿਨ ਰਹੇ ਸੀਗੇ ਘਰ, ਉਸ ਤੋਂ ਬਾਅਦ ਫਿਰ ਚੁੱਕ ਕੇ ਲੈ ਗਏ ਸੀ, ਘਰੋਂ ਹੀ ਚੁੱਕ ਕੇ ਲੈ ਗਏ ਸੀ।
ਜਦੋਂ ਆਏ ਸੀ ਜ਼ਮਾਨਤ ਤੇ, ਉਸ ਵੇਲੇ ਕਿਸ ਤਰੀਕੇ ਦੀ ਕੰਡੀਸ਼ਨ ਸੀ ਉਹਨਾਂ ਦੀ, ਹਾਲਾਤ ਕਿਸ ਤਰੀਕੇ ਦੇ?
ਹਾਂਜੀ, ਉਦੋਂ ਚਾਰ ਕੁ ਦਿਨ ਰਹੇ ਸੀ। ਬਹੁਤ ਮਾੜੀ ਹਾਲਾਤ ਸੀ, ਬੜੀ ਮਾੜੀ ਹਾਲਾਤ ਸੀ। ਨਹੁੰ ਲਾਏ ਸੀ ਆਹ ਸਾਰੇ ਪੈਰਾਂ ਦੇ, ਹੱਥਾਂ ਦੇ।
ਹੱਥਾਂ ਪੈਰਾਂ ਦੇ ਸਾਰੇ ਨਹੁੰ ਉਖਾੜ ਦਿੱਤੇ ਗਏ ਸੀ।
ਹਾਂਜੀ, ਸਾਰੇ ਲਾਏ, ਹਾਂਜੀ, ਸਾਰੇ ਲਾਹ ਤੇ ਸੀ, ਬਿਲਕੁਲ ਲਾਹ ਤੇ ਸੀ।
ਹੂੰ ਤੁਸੀਂ ਉਹ ਦੇਖਿਆ ਖੁਦ ਉਹਨਾਂ ਦੇ ਹੱਥ?
ਹਾਂਜੀ ਹਾਂਜੀ, ਜ਼ਖਮ ਹੋਏ ਹੋਏ ਸੀ।
ਹੂੰ
ਅਸੀਂ ਤਾਂ ਬੜਾ ਰੋਂਦੇ ਸੀ, ਕੁਰਲਾਉਂਦੇ ਸੀ ਵੀ ਸਾਡੇ ਪਰਿਵਾਰ ਵਿੱਚ ਵੀ ਇੱਦਾਂ ਕਿਉਂ ਹੋ ਗਿਆ।
ਹੂੰ
ਉਹਨਾਂ ਦੀ ਯਾਦ ਵਿੱਚ ਵਿਚਾਰਿਆਂ ਦੀ ਅਸੀਂ ਕੁਛ ਦੱਸ ਨਹੀਂ ਸਕਦੇ ਤੁਹਾਨੂੰ।
ਹੂੰ ਉਹ ਦੋ ਚਾਰ ਦਿਨਾਂ 'ਚ ਤੁਹਾਨੂੰ ਹੋਰ ਕੁਝ ਦੱਸ ਕੇ ਗਏ ਹੋ ਵੀ ਮੇਰੇ ਤੇ ਕੀ ਕੀ ਤਸ਼ੱਦਦ ਹੁੰਦਾ ਰਿਹਾ ਜਾਂ ਮੈਨੂੰ?
ਨਹੀਂ, ਉਹ ਦਿਲ ਦੀ ਗੱਲ ਨਹੀਂ ਸਾਨੂੰ ਦੱਸਦੇ ਸੀ, ਵੀ ਘਰ ਨਹੀਂ ਦੱਸਦੇ ਸੀ ਸਾਨੂੰ ਕੁਛ।
ਹੂੰ ਹੂੰ
ਪਾਰਟੀ ਪਿੱਛੇ ਰਹੇ ਨੇ ਸਾਰੀ।
ਹੂੰ ਰੋਣਾ ਆਉਂਦਾ ਹੈ ਅੱਜ ਵੀ ਫਿਰ ਉਹ ਉਹ ਸਭ ਕੁਝ ਯਾਦ ਕਰਕੇ?
ਹਾਂਜੀ,
ਹੂੰ
ਉਹਨਾਂ ਨੇ ਪਾਰਟੀ ਪਿੱਛੇ ਬਹੁਤ ਗਰੀਬੀ ਵੀ ਦੇਖੀ, ਪਾਰਟੀ ਸੇਵਾ ਵੀ ਬਹੁਤ ਕੀਤੀ ਹੈ। ਬੱਚੇ ਵੀ ਅਸੀਂ ਗਰੀਬੀ 'ਚ ਪਾਲੇ ਨੇ, ਇਹਨਾਂ ਨੂੰ ਵੀ ਨਹੀਂ ਸੈੱਟ ਕੀਤਾ। ਉਹ ਜਦੋਂ ਉਹਨਾਂ ਨੂੰ ਕੈਂਸਰ ਹੋਇਆ, ਚੰਡੀਗੜ੍ਹ ਸੀ, ਉਦੋਂ ਵੀ ਉਹ ਕਹਿ ਕੇ ਗਏ ਨੇ, ਕਹਿੰਦੇ ਤੁਸੀਂ ਆਪਣੀ ਪਾਰਟੀ ਨਹੀਂ ਛੱਡਣੀ, ਮੈਂ ਭਾਵੇਂ ਰਵਾਂ ਇੱਥੇ ਨਾ ਰਵਾਂ।
ਅੱਛਾ, ਵੀ ਅਕਾਲੀ ਦਲ ਨਹੀਂ ਛੱਡਣਾ, ਮੇਰੇ ਤੋਂ ਬਾਅਦ ਵੀ ਅਕਾਲੀ ਦਲ 'ਚ ਹੀ ਰਹਿਣਾ।
ਹਾਂਜੀ, ਅਕਾਲੀ ਦਲ ਨਹੀਂ ਛੱਡ। ਹਾਂਜੀ, ਇਹ ਸਾਡਾ ਉਦੋਂ ਵੀ ਪਤਾ ਕਰਨ ਨਹੀਂ ਆਏ ਸੀ ਸੁਖਬੀਰ ਬਾਦਲ, ਕੋਈ ਨਹੀਂ ਸਾਡੇ ਕੋਲ ਆਇਆ ਸੀ ਚੰਡੀਗੜ੍ਹ, ਨਹੀਂ ਆਏ ਭੋਗ ਤੇ।
ਨਹੀਂ ਆਏ ਉਹ ਉਦੋਂ ਦੇ ਮੌਜੂਦਾ ਪ੍ਰਧਾਨ ਨਹੀਂ ਆਏ ਤੁਹਾਡੇ ਕੋਲ?
ਹਾਂਜੀ, ਕੋਈ ਅਸੀਂ ਨਾ ਤੋਂ ਅੱਜ ਤੱਕ ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਨਾ ਇਹਨਾਂ ਨੇ ਸਾਡਾ ਸਾਨੂੰ ਕਦੀ ਪੁੱਛਿਆ।
ਹੂੰ ਹੂੰ
ਭੋਗ ਤੇ ਵੀ ਨਹੀਂ ਆਏ, ਚੰਡੀਗੜ੍ਹ ਇਹਨਾਂ ਦੇ ਕੋਲ ਰਹਿੰਦੇ ਸੀ।
ਪਰ ਉਹ ਤਾਂ ਪਾਰਟੀ ਤਾਂ ਕਹੂਗੀ ਨਾ ਕਿ ਅਸੀਂ ਤਾਂ ਹੁਣ ਤੁਹਾਨੂੰ ਉਮੀਦਵਾਰ ਇੱਕ ਇੱਕ ਵਾਰ ਤਾਂ ਬਣਾ ਦਿੱਤਾ ਸੀ। ਖੈਰ ਜਦੋਂ ਬਾਅਦ ਦੇ ਵਿੱਚ ਜੋ ਹੁਣ ਇਸ ਵੇਲੇ ਹਾਲਾਤ ਨੇ ਉਹ ਤਾਂ ਚਲੋ ਸਭ ਨੂੰ ਪਤਾ, ਪਰ ਇੱਕ ਵੇਲੇ ਪਾਰਟੀ ਤਾਂ ਕਹਿ ਰਹੀ ਹੈ ਨਾ ਕਿ ਅਸੀਂ ਬੀਬੀ ਜੀ ਨੂੰ ਉਮੀਦਵਾਰ ਬਣਾ ਦਿੱਤਾ ਸੀ।
ਹਾਂਜੀ ਸਰ।
ਪਹਿਲਾਂ ਉਹ ਕਹਿੰਦੇ ਕਿ ਅਸੀਂ ਐਮਸੀ ਵੀ ਬਣਾਇਆ ਬੀਬੀ ਜੀ ਨੂੰ ਤੇ।
ਹਾਂਜੀ, ਤਿੰਨ ਵਾਰੀ ਬਣਾਇਆ, ਪਰ ਹੁਣ ਇਹ ਨਹੀਂ ਪਤਾ ਸਾਡੇ ਨਾਲ ਉਹਨਾਂ ਨੇ ਕਿਉਂ ਇੱਦਾਂ ਕੀਤਾ।
ਹੂੰ ਹੂੰ
ਹਾਂਜੀ, ਉਹਨਾਂ ਦੀ ਯਾਦਾਂ ਤੋਂ, ਉਹਨਾਂ ਦੀ ਕੁਰਬਾਨੀਆਂ ਤੋਂ ਰੋਣਾ ਤਾਂ ਤੁਹਾਨੂੰ ਪਤਾ ਆਪੇ ਹੀ ਆ ਹੀ ਜਾਂਦਾ ਨਾ।
ਹੂੰ
ਯਾਦਾਂ ਤੋਂ ਉਹਨਾਂ ਦੀ, ਉਹਨਾਂ ਨੇ ਬਹੁਤ ਕੁਰਬਾਨੀ, ਗਰੀਬੀ ਦੇ ਹਾਲਾਤ ਵਿੱਚ ਰਹਿ ਕੇ ਵੀ ਇਹਨਾਂ ਨੇ ਉਹਨਾਂ ਦੀ ਬਹੁਤ ਪਾਰਟੀ ਦੀ ਸੇਵਾ ਕੀਤੀ।
ਅਖੀਰਲੇ ਅਖੀਰਲਾ ਸਮਾਂ ਉਹਨਾਂ ਦਾ, ਅਖੀਰਲੇ ਦਿਨ ਕਿਸ ਤਰੀਕੇ ਦੇ ਨਾਲ?
ਅਖੀਰਲੇ ਦਿਨ ਹੁਣ ਬਿਮਾਰ ਹੋ ਗਏ ਸੀ, ਡੇਢ ਕੁ ਸਾਲ ਹੋ ਗਏ,
ਹੂੰ ਕੀ ਤੁਸੀਂ ਦੱਸ ਰਹੇ ਹੋ ਕੈਂਸਰ ਹੋਇਆ ਸੀ ਕੀ? ਕਿੰਨਾ ਸਮਾਂ ਹੋ ਗਿਆ ਜੀ ਉਹਨਾਂ ਨੂੰ ਗਿਆ?
ਪੌਣੇ ਦੋ ਸਾਲ ਹੋ ਗਏ।
ਪੌਣੇ ਦੋ ਸਾਲ। ਮੈਂ ਚਲੋ ਖੈਰ ਥੋੜ੍ਹਾ ਜਿਹਾ ਹਾਲਾਤ ਕਿਉਂਕਿ ਭਾਵੁਕ ਹੋ ਜਾਂਦੇ ਨੇ, ਕਿਉਂਕਿ ਕਿਸੇ ਇਨਸਾਨ ਨੇ ਪਾਰਟੀ ਨੂੰ ਚਾਲੀ ਪੰਤਾਲੀ ਸਾਲ ਦਿੱਤੇ ਹੋਣ ਤੇ ਇਸ ਤਰੀਕੇ ਦੇ ਨਾਲ ਫਿਰ ਪਰਿਵਾਰ ਦੇ ਮੈਂਬਰ ਨੂੰ ਜਾਂ ਉਹਨਾਂ ਦੇ ਹੀ ਧਰਮ ਪਤਨੀ ਨੂੰ ਟਿਕਟ ਦੇ ਕੇ ਬਾਅਦ ਦੇ ਵਿੱਚ, ਅਕਾਲੀ ਦਲ ਹੈ ਚਾਹੇ ਕੋਈ ਵੀ ਪਾਰਟੀ ਹੈ, ਇਸ ਤਰੀਕੇ ਦੇ ਨਾਲ ਜਦੋਂ ਉਮੀਦਵਾਰ ਨੂੰ ਖੜਾ ਕਰਕੇ ਪੈਰ ਪਿੱਛੇ ਖਿੱਚੇ ਜਾਂਦੇ ਆ ਤਾਂ ਫਿਰ ਉਹ ਸਭ ਕੁਝ ਯਾਦ ਆਉਂਦਾ। ਸੋ ਇਸ ਕਰਕੇ ਬੀਬੀ ਜੀ ਉਹਨਾਂ ਨੂੰ ਵੀ ਉਹ ਗੱਲਾਂ ਯਾਦ ਆਉਂਦੀਆਂ। ਇਹ ਇਹ ਗੱਲ ਕਿੰਨੀ ਕੁ ਚੁੱਭ ਰਹੀ ਹੈ ਤੁਹਾਨੂੰ ਬੀਬੀ ਜੀ ਵੀ ਪਾਰਟੀ ਨੇ ਏਦਾਂ ਕੀਤਾ?
ਬਹੁਤ ਚੁੱਭਦੀ ਸੀ। ਹਾਂਜੀ, ਉਹ ਕਹਿੰਦੇ ਵੀ ਸੀ, ਕਹਿੰਦੇ ਮੇਰੇ ਪਾਰਟੀ ਦਾ ਬੰਦਾ ਕੋਈ ਮੈਨੂੰ ਪੁੱਛਣ ਨਹੀਂ ਆਇਆ।
ਹੂੰ
ਅਸੀਂ ਵੀ ਬੋਲਦੇ ਸੀ ਵੀ ਤੁਸੀਂ ਇੰਨੀ ਸੇਵਾ ਕੀਤੀ, ਤੁਹਾਡੇ ਕੋਲ ਕੋਈ ਨਹੀਂ ਆਇਆ।
ਹੂੰ
ਉਹ ਵਿਚਾਰੇ ਕੁਛ ਉਹਨਾਂ ਨੂੰ ਉਹ ਗਮ ਵੀ ਲੈ ਗਏ ਉਹਨਾਂ ਨੂੰ ਪਾਰਟੀ ਕਰਕੇ ਵੀ ਮੈਂ ਇੰਨੀ ਸੇਵਾ ਕੀਤੀ, ਬੱਚੇ ਵੀ ਛੱਡੇ, ਘਰ ਬਾਰ ਛੱਡੇ।
ਹੂੰ ਆਖਰੀ ਸਮੇਂ 'ਚ ਮਤਲਬ ਉਹਨਾਂ ਦੇ ਨਾਲ ਕਿਸੇ ਨੇ ਕੋਈ ਸਾਰ ਨਹੀਂ ਲਈ, ਹਾਲ ਚਾਲ ਤੱਕ ਨਹੀਂ ਪੁੱਛਿਆ।
ਸਾਥ ਨਹੀਂ ਦਿੱਤਾ ਸਾਨੂੰ ਪਾਰਟੀ ਨੇ। ਅਸੀਂ ਬਹੁਤ ਦਿੱਤਾ ਪਰ ਉਹਨਾਂ ਨੇ ਸਾਨੂੰ ਨਹੀਂ ਦਿੱਤਾ। ਹਾਂਜੀ।
ਹੁਣ ਕੀ ਸੋਚਿਆ ਤੁਸੀਂ, ਹੁਣ ਇਲੈਕਸ਼ਨ ਲੜੋਗੇ ਕਿਵੇਂ? ਕਿਉਂਕਿ ਨਾ ਤਾਂ ਤੁਹਾਡੇ ਕੋਲ ਪੈਸੇ ਨੇ, ਨਾ ਹੁਣ ਤੁਹਾਡੇ ਕੋਲ ਪਾਰਟੀ ਦੀ ਸਪੋਰਟ ਹੈ, ਇਲੈਕਸ਼ਨ ਕਿਵੇਂ ਲੜੋਗੇ?
ਹਾਂਜੀ, ਸਾਨੂੰ ਜਥੇਬੰਦੀਆਂ ਜੋ ਸਾਡੇ ਨਾਲ ਜੁੜੇ ਹੋਏ ਨੇ, ਆਪਣੀ ਬਰਾਦਰੀ, ਜਥੇਬੰਦੀਆਂ, ਸਿੱਖ ਭਾਈਚਾਰਾ, ਉਹ ਸਾਨੂੰ ਸਾਥ ਦੇਣ ਸਾਰੇ।
ਹੂੰ ਹੂੰ ਹੂੰ
ਜਿੱਥੇ ਜਿੱਥੇ ਵੀ ਕੋਈ ਬੈਠਾ ਸਾਨੂੰ ਸਾਰੇ ਸਾਥ ਦੇਣ, ਅਸੀਂ ਇਲੈਕਸ਼ਨ ਲੜਾਂਗੇ।
ਹੂੰ ਤੁਸੀਂ ਅਪੀਲ ਕੀਤੀ ਹੈ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਜਿੱਤੇ ਅੰਮ੍ਰਿਤਪਾਲ ਸਿੰਘ ਹੋਣੀ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੂੰ ਵੀ ਅਪੀਲ ਕੀਤੀ ਹੈ।
ਹਾਂਜੀ। ਅਸੀਂ ਤਾਂ ਸਾਰਿਆਂ ਨੂੰ ਅਸੀਂ ਤਾਂ ਸਾਰਿਆਂ ਨੂੰ ਅਪੀਲ ਕੀਤੀ ਵੀ ਸਾਨੂੰ ਸਾਰੇ ਸਾਥ ਦੇਣ ਵੀ ਅਸੀਂ ਇਲੈਕਸ਼ਨ ਲੜ ਸਕੀਏ।
ਹੂੰ
ਸਾਡੇ ਕੋਲ ਇਸ ਟਾਈਮ ਕੋਈ ਚੀਜ਼ ਨਹੀਂ ਹੈਗੀ, ਪੈਸੇ ਵੀ ਨਹੀਂ ਹੈਗੇ, ਘਰ ਵੀ ਨਹੀਂ ਹੈਗਾ।
ਹੂੰ ਹੂੰ
ਇਹਨਾਂ ਨੇ ਟਿਕਟ ਦਿੱਤੀ, ਹੁਣ ਅਸੀਂ ਬੈਠਣਾ ਵੀ ਨਹੀਂ ਹੈਗਾ ਵੀ ਅਸੀਂ ਇਲੈਕਸ਼ਨ ਲੜਾਂਗੇ।
ਤੁਹਾਨੂੰ ਲੱਗਦਾ ਕਿ ਜੇ ਇਹ ਦੋਨੋਂ ਉਮੀਦਵਾਰ ਆਜ਼ਾਦ ਤੌਰ ਤੇ ਜਿੱਤ ਸਕਦੇ ਨੇ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੈ।
ਉਹਨਾਂ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ।
ਹੂੰ ਨਹੀਂ ਨਹੀਂ ਮੈਂ ਇਹ ਸਵਾਲ ਕਰ ਰਿਹਾ ਵੀ ਤੁਹਾਨੂੰ ਲੱਗਦਾ ਕਿ ਉਹ ਤੁਹਾਡੀ ਸਪੋਰਟ ਦੇ ਵਿੱਚ ਆ ਜਾਣਗੇ? ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਰਿਵਾਰ ਨੂੰ ਵੀ, ਫੈਮਿਲੀ ਨੂੰ ਅਪੀਲ ਕੀਤੀ ਹੈ ਕਿ ਆ ਕੇ ਸਾਡੇ ਲਈ ਪ੍ਰਚਾਰ ਕਰ ਦਿਓ ਜਾਂ ਕੁਝ ਕਹਿ ਦਿਓ, ਕੀ ਉਮੀਦ ਹੈ ਆ ਖਾਲਸਾ ਜੀ ਤੇ ਇਧਰੋਂ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ?
ਅਸੀਂ ਸਾਰੇ ਸਾਰੇ ਅਸੀਂ ਸਾਰੇ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਸੁਣ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਕੀਤੀ, ਭਾਈਚਾਰੇ ਨੂੰ ਕੀਤੀ, ਸਾਰਿਆਂ ਨੂੰ ਵੀ ਸਾਡਾ ਸਾਥ ਦਿਓ, ਅਸੀਂ ਇਲੈਕਸ਼ਨ ਲੜਨੇ ਨੇ, ਵੀ ਅਸੀਂ ਬੈਠਣਾ ਨਹੀਂ ਹੈਗਾ, ਕਿਉਂਕਿ ਇੱਜ਼ਤ ਦਾ ਸਵਾਲ ਹੈ ਨਾ।
ਹੂੰ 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 ਹੂੰ
ਫਿਰ ਅਸੀਂ ਜੇ ਟਿਕਟ ਲਈ ਤੇ ਅਸੀਂ ਬੈਠੀਏ ਕਿਉਂ?
ਹੂੰ
ਅਸੀਂ ਆਪਣੇ ਆਪ 'ਤੇ ਪਬਲ ਪਬਲਿਕ ਦੇ ਸਹਾਰੇ ਜਿੱਤ ਲਾਂਗੇ, ਸਾਡੀ ਮਦਦ ਕਰਨਗੇ ਸਾਰੇ।
ਹੂੰ
ਹਾਂਜੀ।
ਜਿਵੇਂ ਤੁਹਾਡੇ ਹਸਬੈਂਡ ਆਖਰੀ ਦਿਨਾਂ 'ਚ ਤੁਹਾਨੂੰ ਕਹਿ ਕੇ ਗਏ ਕਿ ਪਾਰਟੀ ਦੇ ਨਾਲ ਰਹਿਣਾ ਆ, ਤੇ ਠੀਕ ਹੈ ਤੁਸੀਂ ਪਾਰਟੀ ਦੇ ਨਾਲ ਵੀ ਹੋ, ਤੁਸੀਂ ਪਾਰਟੀ ਤੋਂ ਕਿਨਾਰਾ ਨਹੀਂ ਕੀਤਾ, ਪਾਰਟੀ ਨੇ ਤੁਹਾਡੇ ਨਾਲ ਕਿਨਾਰਾ ਕੀਤਾ ਹੈ।
ਹਾਂਜੀ। ਹਾਂਜੀ, ਉਹਨਾਂ ਨੇ ਕੀਤਾ, ਅਸੀਂ ਨਹੀਂ ਕੀਤਾ।
ਹੂੰ ਇਸ ਵੇਲੇ ਜੋ ਪਾਰਟੀ ਦੇ ਹਾਲਾਤ ਨੇ, ਇੱਕ ਧੜਾ ਇੱਕ ਪਾਸੇ ਨਜ਼ਰ ਆ ਰਿਹਾ, ਦੂਸਰੀ ਪਾਰਟੀ ਇੱਕ ਪਾਸੇ ਨਜ਼ਰ ਆ ਰਹੀ ਹੈ, ਤੁਹਾਨੂੰ ਲੱਗਦਾ ਕਿ ਪਾਰਟੀ ਦੇ ਲਈ ਚੰਗਾ ਹੈ?
ਹੂੰ। ਉਹਨਾਂ ਬਾਰੇ ਨਹੀਂ, ਮੈਂ ਪਾਰਟੀ ਬਾਰੇ ਕੁਛ ਨਹੀਂ ਕਹਿ ਸਕਦੀ, ਕਿਉਂਕਿ ਸਾਰੇ ਰਲ ਕੇ ਸਾਥ ਦੇਣ, ਅਸੀਂ ਇਲੈਕਸ਼ਨ ਲੜ ਸਕਦੇ ਹਾਂ ਬਸ।
ਹੂੰ ਹੂੰ ਹੂੰ
ਪਾਰਟੀ ਬਾਰੇ ਕਿਉਂਕਿ ਮੈਨੂੰ ਇਹਨਾਂ ਦੇ ਪਿਛਲੇ ਰੁਝੇਵੇਂ ਦਾ ਪਤਾ ਨਹੀਂ ਕੀ ਕੀ ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਬਾਦਲ ਸਾਹਿਬ ਜੇ ਤੁਹਾਡੇ ਸਾਹਮਣੇ ਆਉਣ ਫਿਰ ਤੁਸੀਂ ਕੀ ਕਹੋਗੇ ਉਹਨਾਂ ਨੂੰ, ਕਿਸ ਤਰੀਕੇ ਦੇ ਨਾਲ? ਜੇ
ਉਹਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ, ਵੀ ਸਾਡੇ ਨਾਲ ਇੱਦਾਂ ਕਿਉਂ ਕੀਤਾ ਤੁਸੀਂ, ਇੱਕ ਸਾਡਾ ਗਰੀਬ ਮਾਰ ਕੀਤੀ ਹੈ।
ਹੂੰ
ਜਥੇਦਾਰ ਜੀ ਸਾਰੀ ਉਮਰ ਤੁਹਾਡੇ ਪਿੱਛੇ ਲਾ ਗਏ ਨੇ, ਗਰੀਬੀ ਕੱਟ ਗਏ ਨੇ, ਬਿਮਾਰੀ ਨਾਲ ਵੀ ਝੂਲਦੇ ਰਹੇ ਨੇ, ਤੁਸੀਂ ਸਾਡੇ ਕੋਲ ਪਤਾ ਕਰਨ ਨਹੀਂ ਆਏ, ਭੋਗ 'ਤੇ ਨਹੀਂ ਆਏ, ਸਾਡੇ ਇੱਥੇ ਬੱਚਿਆਂ ਦਾ ਬੱਚਿਆਂ ਦੇ ਸਿਰ ਤੱਕ ਹੱਥ ਰੱਖ ਰੱਖਣ ਨਹੀਂ ਆਏ ਵੀ ਅਸੀਂ ਇੰਨੀ ਪਾਰਟੀ 'ਚ ਸੇਵਾ ਕੀਤੀ, ਅਸੀਂ ਇੱਕ ਵਾਰੀ ਜਾ ਆਈਏ, ਬੱਚਿਆਂ ਦਾ ਪੁੱਛ ਆਈਏ।
ਹੂੰ ਹੂੰ
ਆਏ ਨਹੀਂ, ਬਿਲਕੁਲ ਨਹੀਂ ਆਏ।
ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਤੇ ਵੀ ਬੜੇ ਸਵਾਲ ਚੁੱਕੇ ਗਏ ਸੀ, ਕਹਿੰਦੇ ਕਿ ਸਲਾਹਕਾਰ ਚੰਗੇ ਨਹੀਂ, ਸਲਾਹਕਾਰ ਮਾੜੇ ਨੇ, ਜੇ ਚੰਗੇ ਹੁੰਦੇ ਤਾਂ ਸ਼ਾਇਦ ਪਾਰਟੀ ਲੋਕ ਸਭਾ ਚੋਣਾਂ 'ਚ ਚੰਗਾ ਪ੍ਰਦਰਸ਼ਨ ਕਰਦੀ। ਇਹ ਜਿਹੜੀ ਤੁਹਾਡੇ ਵਾਲੀ ਵੀ ਸਲਾਹ ਲਈ ਗਈ ਆ ਜਾਂ ਜੋ ਵੀ ਫੈਸਲਾ ਲਿਆ ਗਿਆ ਕਿ ਹੁਣ ਅਸੀਂ ਬੀਬੀ ਜੀ ਦੇ ਨਾਲ ਨਹੀਂ ਹੈ, ਤੈਨੂੰ ਲੱਗਦਾ ਕਿ ਇਹ ਸਲਾਹ ਵੀ ਉਹਨਾਂ ਸਲਾਹਕਾਰਾਂ ਦੇ ਵੱਲੋਂ ਹੀ ਆਈ ਹੋਣੀ?
ਕਿਹੜੇ ਸਲਾਹਕਾਰ?
ਜੋ ਵੀ ਉਹਨਾਂ ਦੇ ਸਲਾਹਕਾਰ ਨੇ, ਜਿਨ੍ਹਾਂ ਤੋਂ ਸਲਾਹ ਲੈ ਕੇ ਚੱਲਦੇ।
ਉਹਨਾਂ ਬਾਰੇ ਮੈਨੂੰ ਤਾਂ ਸਲਾਹਕਾਰਾਂ ਦਾ ਪਤਾ ਨਹੀਂ, ਉਹਨਾਂ ਬਾਰੇ ਨਹੀਂ ਮੈਨੂੰ ਪਤਾ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਹੁਣ ਜਿਹੜਾ ਇੱਕ ਧੜਾ ਹੈਗਾ ਜਾਂ ਜਿਨ੍ਹਾਂ ਦੇ ਮੈਂ ਪਹਿਲਾਂ ਨਾਂ ਲਿਆ ਸੀ, ਵਡਾਲਾ ਸਾਹਿਬ, ਬੀਬੀ ਜਗੀਰ ਕੌਰ, ਚੰਦੂ ਮਾਜਰਾ ਸਾਹਿਬ, ਰੱਖੜਾ ਸਾਹਿਬ ਹੋ ਗਏ, ਉਹ ਧੜਾ ਕਿੰਨਾ ਕੁ ਸਮਰਥਨ ਕਰ ਰਿਹਾ ਤੁਹਾਡਾ?
ਉਹ ਸਾਡੇ ਨਾਲ ਪੂਰਾ ਕਰ ਰਹੇ ਨੇ।
ਹੂੰ
ਹਾਂਜੀ, ਪੂਰਾ ਕਰ ਰਹੇ ਨੇ। ਹੋਰਾਂ ਨੂੰ ਵੀ ਕਹਿ ਰਹੇ ਨੇ।
ਸਾਰੇ ਲੀਡਰ ਆ ਰਹੇ ਤੁਹਾਡੇ ਲਈ ਪ੍ਰਚਾਰ ਕਰਨ?
ਹਾਂਜੀ, ਸਾਰੇ ਆ ਰਹੇ ਨੇ, ਉਹ ਅੱਗੇ ਵੀ ਸਾਰਿਆਂ ਨੂੰ ਕਹਿ ਰਹੇ ਨੇ, ਸਾਡੇ ਕੋਲ ਵੀ ਆ ਰਹੇ ਨੇ, ਸਾਥ ਦੇ ਰਹੇ ਨੇ ਪੂਰਾ ਸਾਡਾ।
ਹੂੰ ਹੂੰ
ਹਾਂਜੀ,
ਸ਼ੀਤਲ ਅੰਗੁਰਾਲ ਦਾ ਹਲਕਾ ਸੀਗਾ ਬੀਬੀ ਜੀ, ਜੇ ਚਲੋ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਇਸ ਇਸ ਹਲਕੇ ਦੇ ਵਿੱਚੋਂ ਐਮਸੀ ਵੀ ਰਹੇ ਹੋ, ਕਿਸ ਤਰੀਕੇ ਦੇ ਨਾਲ ਕੋਈ ਪਰਫਾਰਮੈਂਸ ਵਾਈਜ਼ ਤੁਸੀਂ ਜੇ ਦੇਖਣਾ ਹੋਵੇ ਕਿ ਸ਼ੀਤਲ ਅੰਗੁਰਾਲ ਨੇ ਕੋਈ ਕੰਮ-ਕੁਮ ਕਰਕੇ ਕੀਤਾ ਅਸਤੀਫਾ ਦੇਣ ਤੋਂ ਪਹਿਲਾਂ ਜਾਂ ਨਹੀਂ ਕੀਤਾ?
ਸਾਡੇ ਇੱਥੇ ਇਲਾਕੇ ਵਿੱਚ ਤਾਂ ਉਹਨੇ ਕੁਛ ਵੀ ਨਹੀਂ ਕੀਤਾ।
ਹੂੰ
ਜਿਹੜੇ ਅਸੀਂ ਕਿਰਾਏ ਨੇ ਉਹੀ ਹੋਏ ਹੋਏ ਨੇ, ਉਹਨਾਂ ਨੇ ਕੁਛ ਨਹੀਂ ਕਰਾਇਆ।
ਹੂੰ
ਰਿੰਕੂ ਜਿਹੜੇ ਜਿੱਤੇ ਸੀ ਐਮ ਐਲ ਏ, ਉਹਨਾਂ ਨੇ ਵੀ ਨਹੀਂ ਸਾਡੇ ਇਲਾਕੇ 'ਚ ਕਰਾਇਆ, ਰਿੰਕੂ ਨੇ ਵੀ ਨਹੀਂ ਕਰਾਇਆ, ਕਿਸੇ ਨੇ ਵੀ ਨਹੀਂ ਕਰਾਇਆ।
ਹੂੰ ਹੂੰ
ਜੋ ਜਥੇਦਾਰ ਜੀ ਕਰ ਗਏ ਨੇ ਉਹੀ ਹੋਇਆ ਹੋਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਨਹੀਂ ਵੜਿਆ।
ਹੂੰ ਇਲੈਕਸ਼ਨ ਜਿੱਤਣ ਦੇ ਲਈ ਜਾਂ ਲੜਨ ਦੇ ਲਈ ਪੈਸਾ ਬਹੁਤ ਇੰਪੋਰਟੈਂਟ ਰੱਖਦਾ, ਕਿਉਂਕਿ ਹਰ ਜਗ੍ਹਾ ਤੇ ਪੈਸਾ ਲੱਗਦਾ, ਕੋਈ ਰੈਲੀ ਜਾਂ ਛੋਟੀ ਚੋਣ ਸਭਾ ਵੀ ਕਰਨੀ ਆ ਤਾਂ ਉਹ ਪੈਸੇ ਨਾਲ ਹੁੰਦੀ ਹੈ। ਹੁਣ ਪਾਰਟੀ ਦਾ ਬੈਂਕ ਅਕਾਊਂਟ ਤਾਂ ਤੁਹਾਡੇ ਨਾਲ ਰਿਹਾ ਨਹੀਂ, ਤੇ ਫਿਰ ਪੈਸਾ ਅਰੇਂਜ ਕਿਸ ਤਰੀਕੇ ਦੇ ਨਾਲ ਕਰੋਗੇ?
ਪੈਸੇ। ਹਾਂਜੀ,
ਕਿਉਂਕਿ ਹਜੇ ਵੀ ਚੋਣ ਪ੍ਰਚਾਰ ਤਾਂ ਹਜੇ ਹੁਣ ਅਸਲ ਮੰਨੋ ਤਾਂ ਹਜੇ ਹੁਣ ਸ਼ੁਰੂ ਹੋਊਗਾ।
ਸਾਰੇ ਸਾਡੀ ਮਦਦ ਕਰਨ, ਜਿਹੜਾ ਵੀ ਭਾਈਚਾਰਾ, ਇਲਾਕਾ ਨਿਵਾਸੀ, ਕੋਈ ਵੀ ਸਿੱਖ ਬੰਦੀਆਂ ਗੁਰਦੁਆਰੇ ਦੀਆਂ, ਕੋਈ ਵੀ ਸਾਰੇ ਸੁਣ ਰਹੇ ਨੇ, ਸਾਡੀ ਮਦਦ ਕਰਨ।
ਹੂੰ
ਅਸੀਂ ਉਹ ਉਹਨਾਂ ਦੇ ਪੈਸੇ ਨਾਲ ਹੀ ਖਰਚਾ ਕਰਾਂਗੇ, ਇਲੈਕਸ਼ਨ ਲੜਾਂਗੇ।
ਹੂੰ
ਇਸ ਟਾਈਮ ਤਾਂ ਸਾਡੇ ਕੋਲ ਕੋਈ ਪੈਸਾ ਨਹੀਂ ਹੈ।
ਤੁਹਾਨੂੰ ਲੱਗਦਾ ਕਿ ਬੀਬੀ ਜੀ ਕੀ ਹਲਕੇ 'ਚ ਕੀ ਕੀ ਹੋਣਾ ਚਾਹੀਦਾ, ਮੇਨ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਹੈਗੀਆਂ ਹਲਕੇ ਦੀਆਂ ਕਿ ਜਿਹੜੀਆਂ ਜੇ ਤੁਹਾਨੂੰ ਲੋਕ ਚੁਣ ਕੇ ਜਿਤਾਉਂਦੇ ਆ ਜਾਂ ਤੁਹਾਨੂੰ ਲੋਕਾਂ ਨੂੰ ਤੁਹਾਡੇ ਪਰਿਵਾਰ ਦੀ ਜੋ ਵੀ ਬੈਕਗ੍ਰਾਉਂਡ ਆ ਉਹ ਜੇ ਚੰਗੀ ਲੱਗੀ ਆ ਜਾਂ ਪਰਿਵਾਰ ਅਕਾਲੀ ਦਲ ਦੇ ਨਾਲ ਸ਼ੁਰੂ ਤੋਂ ਰਿਹਾ ਹੁਣ ਤੱਕ ਰਿਹਾ, ਤੇ ਜੋ ਜੇ ਲੋਕ ਕਿਤੇ ਨਾ ਕਿਤੇ ਤੁਹਾਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਤਾਂ ਫਿਰ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਸੁਧਾਰ ਤੁਹਾਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਇਹ ਹੋ ਜਾਣੇ ਚਾਹੀਦੇ ਨੇ?
ਸੁਧਾਰ ਉਹੀ ਕਰਾਂਗੇ ਜਿਹੜੇ ਕੰਮ ਨਹੀਂ ਹੋਏ ਇੱਥੇ।
ਹੂੰ
ਇੱਕ ਨਸ਼ੇ ਦਾ ਕੰਮ, ਉਹ ਨਸ਼ਾ ਵਧਿਆ ਇੱਥੇ ਸਾਡੇ, ਉਹ ਬੰਦ ਕਰਾਵਾਂਗੇ।
ਹੂੰ ਹੂੰ
ਇੱਕ ਵਾਟਰ ਸਪਲਾਈ ਉਹ ਠੀਕ ਕਰਾਵਾਂਗੇ।
ਹੂੰ
ਇੱਕ ਬਿਜਲੀ ਦੀਆਂ ਤਾਰਾਂ ਸਾਰੀਆਂ ਪੈਣ ਵਾਲੀਆਂ ਨੇ, ਉਹ ਠੀਕ ਕਰਾਵਾਂਗੇ।
ਹੂੰ
ਜੋ ਕੋਈ ਸੇਵਾ ਲਾਏਗਾ, ਕੋਈ ਵੀ ਕੰਮ ਦੀ ਪੂਰੀ ਕਰਾਂਗੇ।
ਸਰਕਾਰ ਦੇ ਵੱਲੋਂ ਵੀ ਆਪਣੇ ਉਮੀਦਵਾਰ ਖੜੇ ਕੀਤੇ ਗਏ ਨੇ, ਬੀਜੇਪੀ ਦੇ ਵੱਲੋਂ ਵੀ ਸ਼ੀਤਲ ਅੰਗੁਰਾਲ ਨੂੰ ਲਿਆਂਦਾ ਗਿਆ। ਤੁਹਾਨੂੰ ਲੱਗਦਾ ਕਿ ਮੁਕਾਬਲਾ ਕੜਾ ਹੋਊਗਾ ਜਾਂ ਤੁਸੀਂ ਫਾਈਟ ਦੇ ਦੋਗੇ? ਕਿਉਂਕਿ ਜਿਮਨੀ ਚੋਣ ਜਦੋਂ ਵੀ ਹੁੰਦੀ ਆ ਉਹ ਇੱਕ ਮੰਨ ਲਿਆ ਜਾਂਦਾ ਕਿ ਸ਼ਾਇਦ ਕਿਤੇ ਸਰਕਾਰ ਦਾ ਜਿਹੜਾ ਸਰਕਾਰ ਦੀ ਪਾਰਟੀ ਦਾ ਉਮੀਦਵਾਰ ਹੈ ਸ਼ਾਇਦ ਉਹਦੇ ਜਿੱਤਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਕਿਸ ਤਰੀਕੇ ਦਾ ਮੁਕਾਬਲਾ ਤੁਸੀਂ ਦੇਖਦੇ ਹੋ?
ਹਰ ਇੱਕ ਦਾ ਆਪਣਾ ਆਪਣਾ ਜ਼ੋਰ ਹੁੰਦਾ।
ਹੂੰ
ਕਿਸੇ ਦਾ ਪੈਸਿਆਂ ਦਾ, ਕਿਸੇ ਦਾ ਸਾਡੇ ਗਰੀਬਾਂ ਦਾ, ਸਾਡਾ ਪਬਲਿਕ ਨਾਲ ਸਾਡਾ ਪਬਲਿਕ ਨਾਲ ਜ਼ੋਰ ਹੈ, ਉਹ ਸਾਡੇ 'ਤੇ ਪੈਸੇ ਲਾਣਗੇ, ਅਸੀਂ ਆਪਣੀ ਸੀਟ ਜਿੱਤ ਕੇ ਦਿਖਾਵਾਂਗੇ।
ਹੂੰ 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 ਪ੍ਰਾਪਰਟੀ ਕਿੰਨੀ ਕੁ ਹੈ ਬੀਬੀ ਤੁਹਾਡੇ ਪਰਿਵਾਰ ਕੋਲ?
ਸਾਡੇ ਪ੍ਰਾਪਰਟੀ ਹੈ ਹੀ ਨਹੀਂ, ਮਕਾਨ ਕਿਰਾਏ 'ਤੇ ਸਾਡੇ।
ਹੂੰ ਕਿਰਾਏ ਦੇ ਮਕਾਨ ਤੇ ਰਹਿੰਦੇ ਹੋ, ਹਾਲੇ ਤੱਕ ਘਰ ਨਹੀਂ ਬਣਿਆ।
ਕਿਰਾਏ, ਹਾਂਜੀ, ਕਿਰਾਏ 'ਤੇ ਰਹਿੰਦੇ। ਨਹੀਂ ਬਣਿਆ। ਉਹ ਸਾਰੀ ਉਮਰ ਪਾਰਟੀ 'ਚ ਹੀ ਰਹੇ ਨੇ,
ਪਰ ਜਥੇਦਾਰ ਸਾਹਿਬ ਚਾਲੀ ਪੰਤਾਲੀ ਸਾਲ ਲਾ ਗਏ।
ਉਹ ਸਾਰੀ ਉਮਰ ਪਾਰਟੀ 'ਚ ਹੀ ਰਹੇ ਨੇ। ਪਾਰਟੀ ਦੇ ਨਾ ਉਹਨਾਂ ਨੇ ਸਾਨੂੰ ਕੁਛ ਦਿੱਤਾ, ਨਾ ਅਸੀਂ ਉਹਨਾਂ ਤੋਂ ਕੁਛ ਮੰਗਿਆ।
ਹੂੰ
ਸੇਵਾ ਹੀ ਕਰਦੇ ਰਹੇ ਨੇ, ਸਾਰੀ ਉਮਰ ਸੇਵਾ 'ਚ ਹੀ ਲਾਈ ਉਹਨਾਂ ਨੇ। ਉਹਨਾਂ ਨੇ ਆਪਣੇ ਬੱਚੇ ਵੀ ਨਹੀਂ ਸੈੱਟ ਕੀਤੇ, ਆਪਣਾ ਬੇਟਾ ਵੀ ਨਹੀਂ ਸੈੱਟ ਕੀਤਾ।
ਹੂੰ
ਛੋਟੇ ਛੋਟੇ ਅਸੀਂ ਬੱਚੇ ਵਿਆਹ ਤੇ ਕੁੜੀਆਂ।
ਇਮਾਨਦਾਰੀ ਦਾ ਕਾਰਨ ਮੰਨਦੇ ਹੋ ਤੁਸੀਂ ਕਿ ਇਮਾਨਦਾਰ ਸੀਗੇ, ਇਸ ਕਰਕੇ ਘਰ ਨਹੀਂ ਬਣਾ ਸਕੇ? ਹੂੰ
ਇੱਕ ਇਮਾਨਦਾਰੀ ਕਰਕੇ ਉਹਨਾਂ ਨੇ ਸਾਨੂੰ ਟਿਕਟ ਦਿੱਤੀ ਸੀ ਵੀ ਇਮਾਨਦਾਰ ਪਰਿਵਾਰ ਹੈ, ਸੇਵਾ ਵੱਲ, ਸੇਵਾ ਕਰਨ ਵਾਲਾ, ਇਹਨਾਂ ਨੂੰ ਟਿਕਟ ਦਿੱਤੀ ਜਾਏ।
ਹੂੰ ਹੂੰ
ਉਹਨਾਂ ਨੇ ਸੇਵਾ ਦੇ ਕੇ ਸਾਨੂੰ ਟਿਕਟ ਦਿੱਤੀ ਸੀ।
ਕਿਉਂਕਿ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕੋਈ ਬੰਦਾ ਪੰਜ ਸਾਲ ਦੇ ਲਈ ਐਮਸੀ ਬਣ ਜਾਂਦਾ ਤਾਂ ਬਹੁਤ ਵੱਡੇ ਵੱਡੇ ਮਹਿਲ ਖੜੇ ਹੋ ਜਾਂਦੇ ਨੇ।
ਹਾਂਜੀ, ਅਸੀਂ ਤਾਂ ਇਹਨਾਂ ਦੇ ਲਾਏ ਨੇ।
ਹੂੰ
ਅਸੀਂ ਕੋਈ ਕਿਸੇ ਤੋਂ ਕੋਈ ਕਿਸਮ ਦਾ ਕੰਮ ਨਹੀਂ ਲਿਆ, ਕੋਈ ਕਿਸੇ ਤੋਂ ਕੋਈ ਮਦਦ ਨਹੀਂ ਲਈ, ਕੋਈ ਕਿਸੇ ਕਿਸਮ ਦਾ ਸਾਨੂੰ ਕਿਸੇ ਨੇ। ਇਹ ਇਮਾਨਦਾਰ ਬਹੁਤ ਸੀਗੇ ਜਥੇਦਾਰ ਜੀ, ਇਹਨਾਂ ਦੀ ਇਮਾਨਦਾਰੀ ਕਰਕੇ ਅਸੀਂ ਅੱਜ ਕਿਰਾਏ 'ਤੇ ਬੈਠੇ।
ਹੂੰ ਹੂੰ ਕਿੰਨਾ ਕਿਰਾਇਆ ਦੇ ਰਹੇ ਹੋ ਘਰ ਦਾ ਜੀ?
ਹੈਗਾ ਦਸ ਕੁ ਹਜ਼ਾਰ ਹੈਗਾ।
ਤੇ ਫਿਰ ਉਹ ਸਭ ਕੀ ਬੱਚੇ ਕੰਮ ਕਰਦੇ ਨੇ?
ਨਹੀਂ, ਬੇਟੇ ਦਾ ਉਹ ਇੱਕ ਫੈਕਟਰੀ ਸੀ ਸਾਡੀ ਅਲਮਾਰੀਆਂ ਦੀ, ਅਸੀਂ ਨਵੀਂ ਬਣਾਈ ਸੀ।
ਹੂੰ
ਉਹ ਜਥੇਦਾਰ ਜੀ ਬਿਮਾਰ ਹੋ ਗਏ ਸੀ, ਫਿਰ ਅਸੀਂ ਉਹ ਉਹਨਾਂ 'ਤੇ ਲਾ ਦਿੱਤੀ।
ਉਹ ਫੈਕਟਰੀ ਵੇਚਣੀ ਪੈ ਗਈ।
ਹਾਂਜੀ, ਵਿੱਚ
ਤੇ ਹੁਣ ਫਿਰ ਪਰਿਵਾਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਦਿੱਤੀ ਹੋਈ।
ਬਹੁਤ ਬੁਰੇ ਤਰੀਕੇ ਦੇ ਵਿੱਚ ਰਹਿ ਰਿਹਾ ਤੁਹਾਡਾ ਪਰਿਵਾਰ।
ਹਾਂਜੀ, ਬੇਟੇ ਦੇ ਤਿੰਨ ਬੱਚੇ ਨੇ,
ਹੂੰ
ਨੋ
ਹੂੰ
ਮਾੜਾ ਹੀ ਹੋ ਰਿਹਾ ਗੁਜ਼ਾਰਾ ਸਾਡਾ।
ਤੁਹਾਨੂੰ ਲੱਗਦਾ ਹੈ ਪਰਸਨਲੀ ਕਿ ਚੰਗੇ ਬੰਦੇ ਦੇ ਲਈ ਰਾਜਨੀਤੀ ਇਸ ਵੇਲੇ ਸ਼ਾਇਦ ਕਿਤੇ ਨਾ ਕਿਤੇ ਠੀਕ ਨਹੀਂ ਹੈ? ਜਿੰਨਾ ਜ਼ਿਆਦਾ ਸਿੱਧਾ ਬੰਦਾ ਉਹਦੇ ਲਈ ਰਾਜਨੀਤੀ ਓਨੀ ਟੇਢੀ ਹੋ ਜਾਂਦੀ ਹੈ, ਲੱਗਦਾ ਜੀ?
ਪਤਾ ਹੀ ਹੈ ਸਾਰਿਆਂ ਨੂੰ, ਜਿਹੜਾ ਇਮਾਨਦਾਰ ਹੁੰਦਾ ਉਹਦੇ ਅੱਗੇ ਕੰਡੇ ਆਉਂਦੇ ਨੇ, ਜਿਹੜਾ ਕੋਠੀਆਂ ਮਹਿਲ ਬਣਾ ਲੈਂਦਾ ਉਹਨੂੰ ਉਹਨਾਂ ਨੂੰ ਲੋਕੀ ਹੋਰ ਦਿੰਦੇ ਨੇ।
ਹੂੰ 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 ਹੂੰ
ਸਾਡੇ ਵਰਗੇ ਗਰੀਬ ਰਹਿ ਗਏ।
ਚਲੋ ਮੈਂ ਮੈਨੂੰ ਲੱਗਦਾ ਕਿ ਸ਼ਾਇਦ ਇੰਟਰਵਿਊ ਥੋੜ੍ਹਾ ਜਿਹਾ ਇੱਥੇ ਹੀ ਸਾਨੂੰ ਰੋਕਣਾ ਪਊਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਵਾਲ ਜਵਾਬ ਹੋ ਰਹੇ ਨੇ ਤਾਂ ਫਿਰ ਉਹ ਭਾਵੁਕਤਾ ਦੇ ਵੱਲ ਜ਼ਿਆਦਾ ਜਾ ਰਿਹਾ। ਮੈਂ ਆਖਰੀ ਸਵਾਲ ਬੀਬੀ ਜੀ ਤੁਹਾਨੂੰ ਇਹ ਕਰੂੰਗਾ, ਜਿਸ ਵੇਲੇ ਇਸ ਵੇਲੇ ਅਕਾਲੀ ਦਲ ਦੀ ਗੱਲ ਕਰ ਲੈਂਦੇ ਆਪਾਂ, ਜਿਸ ਵੇਲੇ ਇਸ ਵੇਲੇ ਅਕਾਲੀ ਦਲ ਜਿਸ ਹਾਲਾਤਾਂ ਚੋਂ ਲੰਘ ਰਿਹਾ, ਤੁਹਾਨੂੰ ਲੱਗਦਾ ਕਿ ਸਭ ਨੂੰ ਇਕੱਠੇ ਹੋ ਹੋ ਕੇ ਆ ਜਾਣਾ ਚਾਹੀਦਾ? ਤੇ ਜੇ ਸਾਰਿਆਂ ਦੀ ਮੰਗ ਹੈਗੀ ਆ ਕਿ ਸੁਖਬੀਰ ਬਾਦਲ ਨੂੰ ਕੁਝ ਸਮੇਂ ਦੇ ਲਈ ਪ੍ਰਧਾਨਗੀ ਦੀ ਕੁਰਸੀ ਤੋਂ ਹਟ ਜਾਣਾ ਚਾਹੀਦਾ, ਤਾਂ ਇਹ ਕਰ ਲੈਣੀ ਚਾਹੀਦੀ ਆ ਗੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਤਾਂ ਜੋ ਪਾਰਟੀ ਬਚ ਸਕੇ, ਸਾਰੀ ਪਾਰਟੀ ਇਕੱਠੀ ਹੋ ਸਕੇ?
ਹੁਣ ਪਾਰਟੀ ਵਾਲੇ ਜਾਣਨ ਕੀ ਕਰਨਾ ਉਹਨਾਂ ਨੇ, ਅਸੀਂ ਕੀ ਕਹਿ ਸਕਦੇ।
ਹੂੰ ਹੂੰ
ਇਕੱਠੇ ਹੋ ਜਾਣਗੇ ਤਾਂ ਵਧੀਆ।
ਨਹੀਂ, ਮੈਂ ਤੁਹਾਡੀ ਰਾਏ ਪੁੱਛਦਾ ਵੀ ਤੁਸੀਂ ਜਿਸ ਤਰੀਕੇ ਦੇ ਨਾਲ ਜਥੇਦਾਰ ਪ੍ਰੀਤਮ ਸਿੰਘ ਹੋਰੀ ਤੁਹਾਨੂੰ ਕਹਿ ਕੇ ਗਏ ਕਿ ਪਾਰਟੀ ਦੇ ਨਾਲ ਰਹਿਣਾ, ਇਹਦਾ ਮਤਲਬ ਇਹ ਸੀ ਕਿ ਉਹ ਆਖਰੀ ਸਮੇਂ ਦੇ ਵਿੱਚ ਵੀ ਪਾਰਟੀ ਬਾਰੇ ਜ਼ਿਆਦਾ ਸੋਚ ਰਹੇ ਸੀ ਪਰਿਵਾਰ ਦੇ ਨਾਲੋਂ।
ਹੁਣ ਧੋਖਾ ਤਾਂ ਸਾਨੂੰ ਉਹਨਾਂ ਨੇ ਦਿੱਤਾ, ਅਸੀਂ ਤਾਂ ਨਹੀਂ ਦਿੱਤਾ।
ਹੂੰ
ਸਾਨੂੰ ਥੋੜ੍ਹੀ ਪਤਾ ਸੀ ਵੀ ਸਾਡੇ ਨਾਲ ਇੱਦਾਂ ਕਰਨਗੇ।
ਹੂੰ
ਉਹਨਾਂ ਨੇ ਸਾਨੂੰ ਛੱਡਿਆ, ਅਸੀਂ ਤਾਂ ਨਹੀਂ ਛੱਡਿਆ।
ਤੁਹਾਨੂੰ ਲੋਕ ਇਸ ਵੇਲੇ ਤਾਂ ਸਾਰਾ ਪੰਜਾਬ ਤਾਂ ਸੁਣ ਹੀ ਰਿਹਾ, ਬਾਹਰ ਵੀ ਲੋਕ ਸੁਣ ਰਹੇ ਨੇ, ਤੁਹਾਡੇ ਹਲਕੇ ਦੇ ਲੋਕ ਵੀ ਸੁਣ ਰਹੇ ਨੇ, ਕੀ ਅਪੀਲ ਕਰੋਗੇ ਕਿਸ ਤਰੀਕੇ ਦੇ ਨਾਲ ਕਿ ਤੁਹਾਨੂੰ ਵੋਟਾਂ ਕਿਉਂ ਪਾਉਣ ਲੋਕ, ਕਿਵੇਂ ਅਪੀਲ ਕਰੋਗੇ ਜੇ ਕਹਿਣਾ ਹੋਵੇ ਲੋਕ ਕਿਸ ਤਰੀਕੇ ਨਾਲ?
ਇਹੀ ਅਪੀਲ ਕਰਾਂਗੇ ਵੀ ਸਾਨੂੰ ਵੋਟਾਂ ਪਾਓ, ਸਾਡੀ ਮਦਦ ਕਰੋ, ਸਾਡੀ ਹੈਲਪ ਕਰੋ ਜਿੰਨੀ ਵੀ ਹੋ ਸਕਦੀ ਸਾਡੀ ਮਦਦ ਕਰੋ।
ਹੂੰ ਹੂੰ
ਜਿੰਨੀ ਮਦਦ ਕਰਾਂਗੇ ਉਨੀ ਹੀ ਸਾਨੂੰ ਵਧੀਆ ਵੋਟਾਂ ਪੈਣਗੀਆਂ।
ਠੀਕ ਹੈ, ਚਲੋ ਬੀਬੀ ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਇਹ ਸਨ ਬੀਬੀ ਸੁਰਜੀਤ ਕੌਰ ਜੀ, ਜਲੰਧਰ ਪੱਛਮੀ ਤੋਂ ਉਮੀਦਵਾਰ। ਹਾਲਾਂਕਿ ਅਕਾਲੀ ਦਲ ਨੇ ਖੜੇ ਕੀਤੇ, ਪਰ ਹਾਲਾਤ ਇਸ ਤਰੀਕੇ ਦੇ ਨਾਲ ਬਣਦੇ ਗਏ ਕਿ ਅਕਾਲੀ ਦਲ ਨੇ ਹੁਣ ਇਹਨਾਂ ਤੋਂ ਆਪਣੇ ਹੱਥ ਪਿੱਛਾ ਖਿੱਚ ਲਏ। ਇਸ ਵੇਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਹਾਲਾਤ ਨੇ, ਪਰਿਵਾਰ ਹਾਲੇ ਵੀ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ। ਇਸ ਦੇ ਬਾਵਜੂਦ ਕਿ ਇਹਨਾਂ ਦੇ ਹਸਬੈਂਡ ਪੰਤਾਲੀ ਸਾਲ ਰਾਜਨੀਤੀ ਕਰਕੇ ਗਏ, ਦੋ ਤਿੰਨ ਵਾਰ ਐਮਸੀ ਵੀ ਰਹੇ ਨੇ, ਬੀਬੀ ਜੀ ਵੀ ਐਮਸੀ ਰਹੇ ਨੇ, ਪਰ ਪਰਿਵਾਰ ਹਾਲੇ ਵੀ ਕਿਰਾਏ ਦੇ ਮਕਾਨ ਤੇ ਰਹਿ ਰਿਹਾ। ਸੋ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਰਿਵਾਰ ਕਿਸ ਤਰੀਕੇ ਦੇ ਨਾਲ ਇਮਾਨਦਾਰੀ ਦੇ ਨਾਲ ਰਾਜਨੀਤੀ ਨਿਭਾਉਂਦਾ ਆ ਰਿਹਾ ਤੇ ਅੱਗੇ ਵੀ ਉਮੀਦ ਕਰਦੇ ਹਾਂ ਕਿ ਇਹ ਪਰਿਵਾਰ ਇਸੇ ਤਰੀਕੇ ਦੇ ਨਾਲ ਇਮਾਨਦਾਰੀ ਦੇ ਨਾਲ ਰਾਜਨੀਤੀ ਨਿਭਾਊਗਾ। ਫੈਸਲਾ ਤੁਸੀਂ ਕਰਨਾ ਹੈ, ਫੈਸਲਾ ਦਸ ਤਰੀਕ ਨੂੰ ਵੋਟਾਂ ਤੁਸੀਂ ਪਾਉਣੀ ਹੈ। ਜਲੰਧਰ ਪੱਛਮੀ ਦੇ ਲੋਕਾਂ ਨੇ ਕਿਸ ਆਗੂ ਨੂੰ ਜਿਤਾਉਣਾ, ਕਿਸ ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਇਹ ਫੈਸਲਾ ਤੁਹਾਡਾ, ਕਿਉਂਕਿ ਵੋਟ ਤੁਹਾਡੀ ਹੈ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।